ਸਾਡੇ ਲਾਗੇ ਵਿਆਹ ਆ ਤੇ ਡੋਲੀ ਤੁਰਨ ਲੱਗੀ ਆ, ਤੇ ਡੋਲੀ ਤੁਰਨ ਦਾ ਸਾਡੀ ਭੈਣ ਦਾ ਸਾਨੂੰ ਬਹੁਤ ਦੁੱਖ ਆ।
ਉਹ ਗਾਣਾ ਬੰਦ ਹੋ ਗਿਆ।
ਚੱਲ ਬਈ, ਇਹ ਆ ਓਹੋ ਬੰਦ ਹੋ ਗਿਆ। ਸਾਬੀ ਸਾਬੀ ਹੁਣੀ
ਦੁੱਖ 'ਚ ਭੰਗੜਾ ਪੈ ਰਿਹਾ।
ਸਾਬੀ ਕਿੱਦਾਂ ਸਹੀ? ਲਓ ਜੀ, ਵਲੌਗ ਦੀ ਸ਼ੁਰੂਆਤ ਅਸੀਂ ਰਾਤ ਕੀਤੀ, ਅੱਜ ਅਸੀਂ ਕਿਤੇ ਚੱਲ ਗਏ ਸੀਗੇ ਤੇ ਸਾਬੀ ਤੋਂ ਸ਼ੁਰੂਆਤ।
ਮੇਰੀ ਕੁਸ਼ਤੀ ਸੀ ਨਾ ਅੱਜ ਜੱਸੇ ਪੱਟੀ ਦੀ।
ਸਾਬੀ ਇਹ ਸਾਬੀ ਡਾਂਸ ਜਲੇ ਵੱਜਦਾ ਹਲੇ ਦੱਸ ਘਰ ਦਾ ਨਹੀਂ, ਘਰ ਦਾ ਨਹੀਂ, ਜੱਸੀ ਪੱਟੀ ਦੇ ਨਾਲ ਜਿਹੜੇ।
ਉਹ ਮੇਰੀ ਫੋਟੋ ਬਲੌਗ 'ਚ ਮੈਂਸ਼ਨ ਕਰਦੀ ਜੱਸੇ ਪੱਟੀ ਨੂੰ। ਬੈਠ ਕੇ ਲਾ ਲਾ ਨਾ ਚਿਰ ਪੰਜ ਸੱਤ।
ਹਾਂ, ਜਿਹੜੇ ਹੁਣ ਵੱਜਣਾ ਨਾ, ਚਲੋ ਮੇਰਾ ਵੀ ਡਾਂਸ ਕਰਿਓ।
ਉਹ ਯਾਰ ਉਹਨੂੰ ਕਰਦੇ ਲੈਣ ਦੇ ਇੱਕ ਮਿੰਟ, ਅਜੇ ਨਾ ਗੱਲ ਬਣਨੀ ਸੀ, ਉਹ ਵਿੱਚ ਪਾਉਂਦੇ ਇਦਾਂ ਦਾ।
ਮਾੜਾ ਜਿਹਾ ਡੀਜੇ ਲੱਗ ਲੈਂਦਾ ਫੇਰ।
ਆ ਡੀਜੇ ਲੱਗ ਲੈਂਦਾ ਭਾਜੀ।
ਤੂੰ ਬੰਦ
ਹਾਂ, ਤੇ ਭਾਜੀ ਸੀਤੋ ਵਾਲੇ ਸਾਡੇ ਘਰ ਦੇ ਬਾਹਰ ਆਏ ਹੋਏ ਆ ਤੇ ਛੱਡੋ ਹਾਂ ਚਮਚਾ ਚਮਚਾ ਚਮਚਾ।
ਇੱਧਰ। ਹਾਂ,
ਹਾਂਜੀ, ਚਲੋ ਬਹੁਤ ਭਾਜੀ, ਭਾਈ ਛੱਡ ਹੈ ਇੱਕ ਬਾਅਦ ਚੱਲੇ।
ਉਹ ਨਹੀਂ, ਉਹ
ਇਹ ਸਾਡੇ ਗੁਆਂਢੀਆਂ ਦੇ ਲਾਗੇ ਵਿਆਹ ਸੀ ਤੇ ਭਰਾ ਚੱਲੇ ਸੀਗੇ ਤੇ ਅਸੀਂ ਕਿਹਾ ਅਸੀਂ ਤੁਹਾਡੀ ਬੋਲੀ ਵੀ ਨੇ ਸੁਣੇ ਬਿਨਾਂ ਨਹੀਂ ਜਾਣ ਦੇਣਾ ਤੁਹਾਨੂੰ।
ਚੱਲ ਮੇਰਾ ਭਰਾ ਇੱਕ ਬੋਲੀ ਸੁਣਾ ਦੇ।
ਬਿਲਕੁਲ। ਤੇ ਹੁਣ ਬੋਲੀ ਭਾਈ ਸੁਣਾ ਦੇ।
ਉਹ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਦੀਨਾ ਵੀ ਦੀਨੇ ਦੇ ਵਿੱਚ ਡਾਂਗ ਖੜਕਦੀ।
ਓਏ
ਉਹ ਦੀਨੇ ਦੇ ਵਿੱਚ ਡਾਂਗ ਖੜਕਦੀ, ਅੱਗੇ ਤਾਣ ਕੇ ਸੀਨਾ, ਇਹ ਮੁੰਡੇ ਖੁੰਡੇ ਸੈਰੀ ਹੋ ਗਏ।
ਚਲੋ ਓਏ
ਉਹ ਮੁੰਡੇ ਖੁੰਡੇ ਸੈਰੀ ਹੋ ਗਏ। ਰੱਖਾ ਕਬੂਤਰ ਚੀਨਾ ਪਤਲੋ ਦੀ ਬੈਠਕ ਨੇ, ਪੱਟਿਆ ਕਬੂਤਰ ਚੀਨਾ ਪਤਲੋ ਦੀ ਬੈਠਕ ਨੇ।
ਆ ਬੱਲੇ ਭਾ ਬੱਲੇ, ਆ thank you Waheguru.
ਕੀ ਬਾਤ ਭਾਈ, ਸਟੈਪ ਬਹੁਤ ਵਧੀਆ ਲੈ।
ਮਿਹਰਬਾਨੀ ਭਾਜੀ, ਮਿਹਰਬਾਨੀ ਜੀ। ਲਾ
ਲਓ ਭਾਜੀ,
ਭਾਈ, ਬਹੁਤ ਬਹੁਤ ਮਿਹਰਬਾਨੀ।
ਓ ਇੱਕ ਬੋਲੀ ਹੋਰ ਭਰਾ ਪਾਉਣ ਲੱਗਾ ਭਾਈ, ਚੱਕ
ਚੱਲ
ਮੈਂ ਤਾਂ ਬੋਤਲਾਂ ਨਹੀਂ।
ਚੱਲ ਭਾਈ ਚੱਕ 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 ਯਾਰ ਚੱਕ ਭਾਈ, ਇਹ ਟੈਨਸ਼ਨ ਨਹੀਂ ਲੈਣੀ ਆਪਾਂ ਯਾਰ, ਆਪਾਂ ਬੈਠੇ ਨਾ, ਤੈਨੂੰ ਕੋਈ ਟੈਨਸ਼ਨ।
ਸੋਨੂ ਸੀਤੋ ਵਾਲਾ, ਸੋਨੂ ਸੀਤੋ ਵਾਲਾ।
ਹੋ ਲੋਕ ਕਮਾਉਂਦੇ ਦੌਲਤ ਸ਼ੌਲਤ, ਅਸਾਂ ਕਮਾਈਏ ਯਾਰੀ ਪੀਣਾ ਯਾਰੀ ਵਿੱਚ ਪੈਸਾ ਹੀ ਆਵੇ।
ਓਏ
ਓਹੋ
ਹੋ ਨਾ ਯਾਰੀ ਵਿੱਚ ਪੈਸਾ ਹੀ ਆਵੇ, ਨਾ ਆਵੇ ਕੁੜੀ ਕੁਵਾਰੀ ਪੀ ਮੜਕਤਾ ਸਾਡੇ ਗਲ ਦਾ ਗਹਿਣਾ।
ਓਹੋ
ਓਏ
ਹੋ ਮੜਕਤਾ ਸਾਡੇ ਗਲ ਦਾ ਗਹਿਣਾ, ਅਣਖ ਜਾਨ ਤੋਂ ਪਿਆਰੀ ਪੀ ਪੈਰਾਂ ਹੇਠੋਂ ਖਿੱਚ ਲਈਏ ਧਰਤੀ।
ਓਏ ਐਦਾਂ ਕਰਦੇ।
ਪੈਰਾਂ ਹੇਠੋਂ ਖਿੱਚ ਲਈਏ ਧਰਤੀ, ਜਿਹੜਾ ਕਰੇ ਗਦਾਰੀ ਸਾਡੀਆਂ ਪੱਗਾਂ ਦੀ, ਦੁਨੀਆ ਤੇ ਸਰਦਾਰੀ ਸਾਡੀਆਂ ਦੁਨੀਆ ਤੇ ਸਰਦਾਰੀ ਸਾਡੀਆਂ ਪੱਗਾਂ ਦੀ।
ਓਹੋ,
ਓ ਬੱਲੇ ਓ ਭਾ ਯਾਰ, ਆਪਾਂ ਲਵ you ਯਾਰ, ਲਵ।
ਓ ਜਿਉਂਦਾ ਰਹਿ ਮੇਰਾ ਭਰਾ।
ਤਾਇਆ ਸਾਡਾ ਵੱਡਾ ਤੇ ਇਹ ਬੀਬੀ ਦਾ ਵੱਡਾ ਪੋਤੀ, ਇਹ ਬੀਬੀ ਸਾਡੀ ਦਾ ਵੱਡਾ ਪੋਤਾ।
ਤੇ ਨਾਲੇ ਗੁਰਪੁਰਬ ਦੇ ਉੱਤੇ ਸਗੋਂ ਵਧੀਆ।
ਬੀਬੀ ਲੈ ਆ ਗਿਆ ਤਾਇਆ, ਤਾਇਆ ਤਾਇਆ ਕਰਦੀ ਰਹਿਨੀ ਆ ਨਾ।
ਨਹੀਂ ਨਹੀਂ ਨਹੀਂ, ਮੈਨੂੰ ਮਿਲਿਆ ਹੀ ਨਹੀਂ ਤਾਂ ਕੱਲ ਵੀ ਮੈਂ ਸਗੋਂ ਦੇਖਦਾ ਰਿਹਾ, ਕੱਲ ਵੀ ਨਹੀਂ ਮਿਲਿਆ ਇਹ ਤਾਂ।
ਮੈਂ ਕਿਹਾ ਤਾਏ ਨੇ ਕਿਹਾ ਹੀ ਨਹੀਂ ਅਖੰਡ ਪਾਠ ਸਾਹਿਬ ਰਖਾਇਆ ਗੁਰਦੁਆਰਾ ਸਾਹਿਬ। ਸੋ ਆ ਦੇਖੋ ਆਵਾਜ਼ ਆ ਰਹੀ ਆ ਤੇ ਤਾਇਆ ਜੀ ਕਹਿਣ ਆਏ ਆ ਤੇ ਚੱਲ। ਨਹੀਂ ਨਹੀਂ, ਬਸ ਚੱਲੇ ਆ, ਮੈਂ ਮਾੜਾ ਬੀਬੀ ਨਾਲ ਵੀਡੀਓ ਬਣਾ ਕੇ ਤੇ ਆ ਗਿਆ।
ਚਲੋ ਠੀਕ ਆ।
ਬਹਿ ਜਾਓ ਦੋ ਮਿੰਟ, ਉਹ ਬਹਿ ਜਾਓ, ਚਾਹ ਪੀ ਕੇ ਚੱਲ ਜਾਓ।
ਨਹੀਂ ਨਹੀਂ, ਹੁਣ ਮੈਂ ਚੱਲਦਾ। ਮੈਂ ਕਿਹਾ ਚਾਹ ਦੋ ਤਿੰਨ ਵਾਰੀ ਛਕ ਲਈ ਆ।
ਅੱਛਾ, ਆ ਗਿਆ, ਬਸ ਆ ਗਏ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਤੁਸੀਂ।
ਭਰਾਵਾ ਅਸੀਂ ਜਾਣ ਜੋਗੇ ਨਹੀਂ, ਕੀ ਕਰੀਏ।
ਹਾਂ ਬਸ ਹੋਰ ਹੋ ਗਈ ਖੁਸ਼ੀ,
ਕਾਹਦੀ?
ਹੋ ਗਈ ਖੁਸ਼ੀ, ਹੁਣ ਚੈਨ ਆ ਗਿਆ ਵੀ ਤ- ਤਾਇਆ ਕਹਿਣ ਆ ਗਿਆ ਆ ਤੇਰਾ।
ਹਾਂ,
ਤੇ ਮੈਂ ਨਾ ਆ ਗਿਆ ਤੇਰਾ ਪੁੱਤ ਕਹਿਣ ਵੱਡਾ, ਖੁਸ਼ ਆ ਹੁਣ।
ਫੇਰ ਆ ਗਿਆ, ਮੈਂ ਫੇਰ ਆ ਗਿਆ ਤਾਂ ਫੇਰ ਆਉਣਾ ਨਹੀਂ ਉਹਨੇ।
ਹੁਣ ਆਉਣਾ ਮਹਾਰਾਜ, ਅਸੀਂ ਕੋ ਕਹਿ ਸਕਦੇ ਆ
ਕਹਿ ਸਕਦੇ ਆ, ਕਹੀ ਆ, ਕਹੀ ਤੇ ਜਾਂਦਾ, ਹੋਰ ਕਿੱਦਾਂ ਕਹਿਣਾ ਤੂੰ?
ਤੈਨੂੰ ਤੇ ਭਰਾਵਾ ਦੋਵਾਂ ਪੁੱਤਾਂ ਦਾ ਤੈਨੂੰ ਭਰਾਵਾ ਮਾਣ ਆ।
ਮੈਂ ਤੇ ਏਦਾਂ ਹੀ ਹੁੰਦਾ ਸਾਰਿਆਂ ਨੂੰ, ਸਾਰਿਆਂ ਨੂੰ ਮਾਣ ਹੁੰਦਾ।
ਆਓ ਤੇ ਆਓ, ਇੱਕ ਚੋਰ ਆਇਆ ਉਹਦੇ ਬੀਬੀ, ਆਓ ਤੇ ਆ ਗਏ, ਆ ਗਏ, ਬਸ ਆ ਗਏ, ਦੋ ਮਿੰਟ ਦੇ ਵਿੱਚ ਆ ਗਏ ਮਹਾਰਾਜ, ਆ ਗਏ। ਹੈਲੋ, ਦੇਵਗਿਰੀ ਬਣਾਇਆ ਪਿੱਛੇ, ਦੇਵਗਿਰੀ ਇਹ ਸਾਬੀ ਦਾ ਪਾਪਾ ਆ। ਵਾਹ, ਹਾਂਜੀ ਹਾਂਜੀ, ਸਾਬੀ ਚੋਰ ਆਇਆ, ਸਾਬੀ ਚੋਰ।
ਚੋਰ ਕੌਣ? ਕੌਣ ਹੈ ਚੋਰ? ਅੱਛਾ ਅੱਛਾ, ਮੈਂ ਫਿਰ ਕੌਣ ਚੋਰ?
ਹਾਂ ਮੇਰੀ ਗੱਲ ਸੁਣ ਲੈ ਇੱਕ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਉਹ ਇਹ ਕਿਹੜੀ ਸਤਿ ਸ੍ਰੀ ਅਕਾਲ ਹੋਈ?
ਤੂੰ ਤੂੰ ਜੀ ਔਖਾ ਬੋਲੇ।
ਸਤਿ ਸ੍ਰੀ ਅਕਾਲ ਬੁਲਾਉਣੀ ਪਿਆਰ ਨਾਲ,
ਸਤਿ ਸ੍ਰੀ ਅਕਾਲ ਜੀ।
ਇਹ ਲੰਬੀ ਜੀ ਜਿੱਦਾਂ ਲ- ਸਤਿ ਸ੍ਰੀ ਅਕਾਲ ਏਦਾਂ ਕਹਿ।
ਅੱਛਾ, ਸਤਿ ਸ੍ਰੀ ਅਕਾਲ।
ਨਾ ਨਾ ਇਹ ਨਹੀਂ, ਇਹ ਥੋੜਾ ਸਤਿ ਸ੍ਰੀ ਅਕਾਲ ਏਦਾਂ ਕਹਿ।
ਲੈ ਇਹ ਇਹ ਮੈਂ ਸਦਾਈ ਆ, ਮੈਂ ਸਦਾਈ ਆ, ਪਾਗਲ ਹੈ ਤੂੰ।
ਚੱਲ ਮੈਂ ਜਿੱਦਾਂ ਕਿਹਾ, ਕਹਿ ਗੱਲ ਸਮਝੀ ਕਿ ਨਹੀਂ ਸਮਝੀ?
ਸਹੀ ਹੈ ਕਹਿ ਨਹੀਂ ਕਹਿਣਾ ਹੈਂ?
ਚੱਲ ਕਹਿ, ਤੂੰ ਕਹਿ।
ਮੈਂ ਮੈਂ ਜਿੱਦਾਂ ਕਹਿਣੀ ਕਹਿਤੀ।
ਕਿਉਂ ਨਹੀਂ ਕਹਿਣਾ? ਨਾ ਏਦਾਂ ਨਹੀਂ ਕਹਿਣਾ, ਸਤਿ
ਮੈਂ ਇਹ ਥੋੜਾ ਸਾ ਲੈ ਆ ਲੈ ਆ ਕੋ ਸਤਿ ਸ੍ਰੀ ਅਕਾਲ ਹੈ।
ਸ੍ਰੀ ਅਕਾਲ ਲੰਬੀ ਹੇਕ ਚ ਕਹਿ।
ਉਹ ਜਾ ਗਾ, ਇਹ ਸਤਿ ਸ੍ਰੀ ਅਕਾਲ ਦਫਾ ਹੋ ਜਾ ਤੂੰ।
ਮੇਰੀ ਗੱਲ ਤਾਂ ਤੈਨੂੰ ਪਤਾ ਨਾ ਮੇਰਾ ਫੇਰ ਕਹਿ ਸਤਿ ਸ੍ਰੀ ਅਕਾਲ
ਤਾਂ ਮੇਰਾ ਪਤਾ ਨਹੀਂ ਕਹਿਣਾ,
ਕਹਿ,
ਨਹੀਂ ਕਹਿਣਾ। ਤੇ ਲੱਤ ਦੁਖਦੀ ਆ, ਆ ਲੱਤ ਦੁਖਦੀ।
ਕਹਿਣਾ ਕਿਉਂ ਨਹੀਂ? ਕਹਿ, ਕਹਿ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਾ ਆ ਸਤਿ ਸ੍ਰੀ ਅਕਾਲ ਨਹੀਂ ਕਹਿਣਾ, ਸਤਿ ਸ੍ਰੀ ਅਕਾਲ।
ਰਾਮ ਮੇਰਾ ਕਿੱਦਾਂ ਮਨਾਉਂਦਾ ਮੈਨੂੰ ਏਦਾਂ, ਮੇਰੀ ਤਾਂ ਡਰੀ, ਮੈਂ ਡਰਦੀ ਕਿਸੇ ਤੋਂ?
ਆ ਪਹਿਲਾਂ ਕਹਿ ਕਸੋ
ਸਤਿ ਸ੍ਰੀ ਅਕਾਲ।
ਐਦਾਂ ਮਨਾਉਣਾ ਮੈਂ।
ਬਸ ਠੀਕ ਆ, ਆ ਦੇਖ ਲੈ।
ਇਹਨਾਂ ਦੇ ਕੀ ਜ਼ਰੂਰਤ ਆ ਵੀ ਇਹ ਮੰਨਣ ਨਾ ਮੇਰੀ ਗੱਲ?
ਇਹ ਨਹੀਂ, ਇਹ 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 ਪੋਤਾ ਹੈ, ਦੇਖ ਲੈ।
ਇਹਨਾਂ ਦੀ ਜ਼ਰੂਰਤ ਹੈਗੀ ਮੇਰੀ ਗੱਲ ਨਾ ਮੰਨਣ?
ਪੋ- ਪੋਤਾ ਖੋਤਾ ਹੋ ਗਿਆ ਇਹ ਪੋਤੇ।
ਅੱਛਾ ਹੁਣ ਮੈਂ ਖੋਤਾ ਹੋ ਗਿਆ। ਆ ਕੀ ਹੋਇਆ ਆ?
ਕੀ ਹੋਇਆ?
ਆ ਚਿੱਟਾ ਚਿੱਟਾ ਜਿਹਾ ਇਹ ਕੀ ਗੱਲ ਬਣੀ ਆ?
ਇਹ ਏਦਾਂ ਹੀ ਨਿਕਲ ਡੇ ਆਪੇ, ਚਮੜੀ ਏਦਾਂ ਦੀ ਹੋ ਗਈ ਹੋਈ ਆ।
ਨਾ ਮੇਰੀ ਇਹ ਜਾਨੇ, ਇਹ ਕੀ ਹੋਇਆ
ਜਿਹੜਾ ਬੜੇ ਖੁਰਕ ਹੁੰਦੀ ਹੈ ਲੁਧਿਆਣੇ ਉਸ ਆ ਜਾਂਦਾ ਆ
ਇੱਥੇ?
ਬੜੀ ਆ ਦੇਖ ਰੜਕਾ, ਹਾਂ ਦੇਖ ਕਿੱਦਾਂ।
ਹਾਂ ਹਾਂ ਖੁਰਕਾ
ਹਾਂ, ਨਾ ਨਹੀਂ ਆਪੇ ਖੁਰਕ ਲੈਣਾ।
ਇਹਦੇ ਮੁਲਤਾਨੀ ਮਿੱਟੀ ਲਾ,
ਉਹ ਕਿੱਥੇ ਹੁੰਦੀ ਹੈ?
ਮੈਂ ਲਿਆ ਕੇ ਦਿੰਨਾ ਆ, ਲਾ ਲੇਗੀ?
ਉਹ ਸੁਆਹ ਚੁੱਲ੍ਹੇ ਲਿਆ ਦੇ।
ਕਾ ਤੂੰ ਨਿੰਦਿਆ ਸਲੇਰਾ ਰੰਗ ਵੇ, ਗੋਰੀ ਹੋਣ ਦੇ ਤਰੀਕੇ ਫਿਰਾਂ ਲੱਭਦੀ। ਪਾਪਾ ਪਾਪਾ ਤੈਨੂੰ ਆਹ ਗਾਣਾ ਸੁਣਾਉਂਦਾ ਸੀ, ਕਾ ਤੂੰ ਨਿੰਦਿਆ ਸਲੇਰਾ ਰੰਗ।
ਆਹ ਕਿਹੜਾ ਆਹ ਪਾਪੇ ਦੇ ਗਾਣੇ ਸੁਣਦੇ ਆ।
ਤੂੰ ਸੁਣਾਉਣਾ ਸੀ ਸੱਚ, ਤੂੰ ਸੁਣਾਉਣਾ ਸੀ।
ਮੇਰੀ ਲੱਤ ਦੁਖੀ ਜਾਂਦੀ।
ਤੂੰ ਤੂੰ ਕਹਿੰਦੀ, ਤੂੰ ਕਹਿੰਦੀ ਹੋਣੀ ਆ, ਮਹਿੰਗਿਆ ਕਾ ਤੂੰ ਨਿੰਦਿਆ ਸਲੇਰਾ ਰੰਗ ਕਲਾਸ਼ੋ ਦਾ, ਮੈਂ ਗੋਰੇ ਹੋਣ ਦੇ ਤਰੀਕੇ ਰਵਾਂ ਲੱਭ।
ਉਹ ਵੀ ਗੋਰਾ ਹੀ ਸੀਗਾ, ਉਹ ਕਾਲਾ ਨਹੀਂ ਸੀਗਾ, ਗੋਰਾ ਹੀ ਸੀਗਾ, ਪਰ ਇਹ ਚੀਜ਼ ਨੇ ਕਾਲਾ ਕਰਤਾ ਹੈ।
ਆਏ ਹਾਏ,
ਹਰਾਮਜ਼ਾਦਾ, ਤੈਨੂੰ ਮੈਂ ਕਹਿੰਦੀ, ਤੂੰ ਮੈਨੂੰ ਪਤਾ ਜਿਹੜੇ ਗੋਲੇ ਵੱਟ ਕੇ ਖਾਂਦਾ, ਮੈਨੂੰ ਸਾਰਾ ਪਤਾ।
ਬੀਬੀ ਮੈਂ ਕਿਹਾ ਚੁੱਪ ਕਰ ਜਾ, ਮੈਂ ਕਿਹਾ ਜਿਆਦੀ ਗੱਲ ਨਾ ਬਹੁਤੀ ਚੱਕਿਆ ਕਰ। ਮੈਂ ਤੈਨੂੰ ਦੱਸ ਦੇਣਾ, ਔਖੀ ਆਉਣੋਂ ਹਟ ਜਾ, ਗੱਲ ਪੁੱਠੀ ਕਰਨੋਂ ਹਟ ਜਾ।
ਆਖੀ ਪੁੱਠੀ ਕਾਹਦੀ ਹੈ?
ਮੈਂ ਇੱਥੇ ਨਾ ਪਾਉਣੀ ਆ।
ਮੈਂ ਤੇ ਥੱਪੜ ਮਾਰਨਾ ਰੱਖ ਕੇ ਮੂੰਹ ਦੇ ਉੱਤੇ।
ਹੈਗੀ ਹਿੰਮਤ?
ਆਹੋ,
ਮਾਰ, ਮਾਰ ਕੇ ਦੱਸ, ਮਾਰ ਫੇ
ਮੂੰਹ ਕੋ ਪਤਾ ਕੀਤਾ ਇਹ ਜਾਣ ਹੀ ਦਿੰਦੀ ਹੁਣ ਰਹੀ ਤੇ।
ਦੱਸ।
ਮੈਂ ਕਹਿੰਦੀ ਚੱਲ ਵਿਆਹ ਵਰਿਆ ਨਿਆਣਿਆਂ ਵਾਲਾ ਨਹੀਂ ਮਾਰਦੀ, ਨਹੀਂ ਤਾਂ ਮੈਂ ਮਾਰਨੀ ਸੀ।
ਦੁਬਾਰਾ ਦੁਬਾਰਾ ਗੱਲ ਨਾ ਆੜੀ ਕਹੀਂ।
ਹੈਂ, ਮੇਰੇ ਗਾੜੀ ਬੋਲੇ ਤਾਂ ਯਾਦ ਰੱਖ ਲਈ।
ਪਾਰੀ ਕਰ।
ਲਿਆ ਪਾਰੀ ਕਰ ਲਈ,
ਐ
ਪਾਰੀ ਕਰ, ਪਾਰੀ ਕਰ।
ਸੱਦਾ ਸੱਦਾ ਫਿਰ ਸਦਾ ਤੇਰੀ ਦੁਸ਼ਮਣ ਨੂੰ ਪਤਾ ਲੱਗ ਜਾਣਾ ਜਿਹੜੇ ਆ ਗਈ ਉੱਪਰ, ਫੇ ਚੁੱਪ ਹੋ ਜਾਣਾ ਤੂੰ।
ਆਹੋ, ਸੱਦਣਾ ਮੈਨੂੰ ਡਰ ਹੈ ਨਹੀਂ ਕਾ ਕਿਸੇ ਦਾ ਵੀ, ਮੈਂ ਡਰਦਾ ਡਰਦਾ
ਸੱਦਾ ਫੇ? ਚੱਲ ਦੱਸਦਾ ਫੇ ਮੈਂ, ਇੱਕ ਮਿੰਟ ਰੁਕ ਜਰਾ, ਆ ਜਾ ਉੱਪਰ ਜਰਾ। ਬਹੁਤ ਬਦਮਾਸ਼ੀ ਚੱਲਣ ਦੀ ਉੱਪਰ।
ਨਹੀਂ। ਉਹਨੂੰ ਹੁਣ ਗੁਰਦੁਆਰੇ
ਕਹਿੰਦੀ ਸੱਦ ਲਾ ਜਿਹਨੂੰ ਸੱਦਣਾ ਆ।
ਉਹਨੇ ਗੁਰਦੁਆਰੇ ਜਾਣਾ ਕਿ
ਹੈਂ ਗੱਲਾਂ ਮਾਰਦੀ, ਕਹਿੰਦੀ ਸੱਦ ਲਾ ਜਿਹਨੂੰ ਸੱਦਣਾ, ਮੈਂ ਡਰਦੀ ਨਹੀਂ ਹੈਗੀ। ਬਹੁਤਾ ਦਿਮਾਗ ਖਰਾਬ ਹੋ ਗਿਆ ਅੱਜ ਕੱਲ ਇਸ ਇਸ ਬੁੱਢੀ ਦਾ।
ਮੇਰਾ ਕੀ ਹੋ ਗਿਆ ਓਏ?
ਆਹੋ ਹੈਂ
ਕਾਹਦਾ ਦਿਮਾਗ ਖਰਾਬ ਹੋ ਗਿਆ?
ਕੀ ਗੱਲ ਆ?
ਕੀ ਗੱਲ ਹੈ?
ਕਿੱਦਾਂ ਕਿਹਾ ਤੂੰ ਕਿ ਬਦਮਾਸ਼ੀ ਨਹੀਂ ਚਲਾਉਣੀ ਇਸ ਘਰ ਦੇ ਵਿੱਚ? ਮੈਂ ਤੈਨੂੰ ਦੱਸਦਾ।
ਆਖੇ ਲੱਗਦਾ ਮੈਂ ਅਮਰਤ ਕਹਿੰਦਾ ਵੀ ਲਾਡ ਤੇਰਾ ਉਹ ਲਾਡਲਾ ਉਹ ਹੀ ਜ਼ਿਆਦੇ, ਤਾਂ ਹੁਣ ਉਹ ਦੇ ਲਾ ਉਹ ਬਦਲ ਗਿਆ।
ਆਹੋ
ਕਹਿੰਦਾ ਨਹੀਂ, ਮੈਂ ਕਹਿੰਦਾ ਇਹ ਤੈਨੂੰ ਕਾ ਦੱਸ ਦੇ, ਮੈਂ ਤਾਂ ਰੋਜ਼ ਕਹਿੰਦਾ ਬੀਬੀ ਨਾਲ ਗੱਲ ਕਰਾਓ ਵੀ ਏਦਾਂ ਕਰਦੇ ਕਹਿੰਦਾ ਹੈਗਾ।
ਹੈਂ ਤੇ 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 ਫੇਰ ਕਸੂਰ ਕਿਹਦਾ ਹੋਇਆ? ਕਿਹਦਾ ਕਸੂਰ ਹੋਇਆ? ਮੰਮੀ ਦਾ?
ਆਹੋ, ਕਹਿੰਦਾ ਮੈਂ ਜਿਹੜੇ ਕਹਿੰਦਾ ਦੋਏ ਟਾਈਮ ਵੀ ਮੈਂ ਕਰਾਂ ਨਾ ਤਾਂ ਮੈਂ ਕਹਿੰਦਾ ਉਹ ਵੀ ਨਵਨੀਤ ਵੀ ਕਹੇ, ਕਹਿੰਦੀ ਮੈਂ ਕਹਿੰਦੀ ਦਾਦੀ ਦਾ ਕੀ ਹਾਲ ਹੈ।
ਇਹਦਾ ਹੀ ਹੋਇਆ। ਵੀ ਮੈਂ ਮੈਂ ਪਤਾ ਕੀ ਕਹਿੰਦਾ ਆ, ਮੈਂ ਪਤਾ ਕੀ, ਇਹ ਨਾ ਜਿੱਦਾਂ ਚਾਹੁੰਦੀ ਆ ਕਿ ਤੇਰੇ ਨਾਲ ਥੋੜਾ ਜਿਹਾ ਪਿਆਰ ਘੱਟ ਜਾਵੇ, ਮੰਮੀ ਚਾਹੁੰਦੀ ਆ ਮੇਰੇ ਹਿਸਾਬ ਨਾਲ।
ਉਹ ਕੋਈ ਗੱਲ ਨਹੀਂ, ਪਿਆਰ ਨਹੀਂ ਘੱਟ ਸਕਦਾ।
ਹੈਂ
ਕਹਿੰਦੇ ਹੁੰਦੇ ਇੱਕ ਪਾਸੇ ਘੱਟ ਜਾਏ, ਦੂਏ ਪਾਸੇ ਨਾ ਘੱਟੇ ਤਾਂ ਆਪੇ ਪਿਆਰ ਹੋ ਜਾਂਦਾ।
ਪਰ ਉਹ ਗੱਲ ਤੇ ਕਰਨੀ ਚਾਹੀਦੀ ਨਾ ਫੋਨ ਤੇ, ਇਹਨੂੰ ਕਰਾਉਣੀ ਤੇ ਚਾਹੀਦੀ ਨਾ।
ਉਹ ਤਾਂ ਹੁਣ ਚਲੋ ਫਿਰ
ਨਹੀਂ ਬੰਦਾ ਹੈਲੋ ਹਾਏ ਕਰਾ ਦੇਵੇ, ਕਿੱਡੀ ਕੁ ਗੱਲ ਆ ਕਿਤੇ, ਕਿੰਨਾ ਜ਼ੋਰ ਲੱਗਦਾ ਕੋਈ।
ਆਹੋ, ਕੀ ਕਿੰਨੀ ਕੁ ਗੱਲ ਹੈ, ਕਿੰਨਾ ਕੁ ਜ਼ੋਰ ਲੱਗਦਾ ਉੱਥੇ।
ਇਹ ਦੋ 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 ਘੰਟੇ ਲੱਗੀ ਰਹਿੰਦੀ ਆ।
ਆਹ ਦੋ ਦੋ ਘੰਟੇ ਲਾਉਣੇ ਕਰਨ। ਆਹੋ,
ਉਹ ਤੇ ਮੈਂ ਤੁਹਾਨੂੰ ਦੱਸਦਾ, ਡੈਡੀ ਨਾਲ ਵੀ ਨਹੀਂ ਕਰਾਉਂਦੀ।
ਉਹ ਕਹਿੰਦਾ ਵੀ ਮੈਂ ਰੋਜ਼ ਕਹਿੰਦਾ ਬੀਬੀ ਬੇਸ਼ੱਕ ਭਾਵੇਂ ਪੁੱਛ ਲੈ, ਇਹ ਤੈਨੂੰ ਦੱਸਦੇ ਨਹੀਂ, ਮੈਂ ਤਾਂ ਜਦੋਂ ਫੋਨ ਕਰਦਾ ਵੀ ਤਾਂ ਬੀਬੀ ਨਾਲ ਗੱਲ ਕਰ।
ਆ ਦੇਖਿਆ, ਉਹ ਸੱਚਾ ਆ, ਡੈਡੀ ਨਾਲ ਵੀ ਨਹੀਂ ਕਰਾਉਂਦੀ, ਮੇਰੇ ਨਾਲ ਨਹੀਂ।
ਆਹੋ, ਇਹ ਇਹ
ਮੇਰੇ ਮੈਂ ਜਦੋਂ ਕਹਾਂ ਨਾ ਕਿ ਮੈਨੂੰ ਕਦੀ ਤੂੰ ਫੋਨ ਨਹੀਂ ਕੀਤਾ, ਅੱਗੇ ਉਹ ਪਹਿਲਾਂ ਹੀ ਬੋਲ ਪੈਂਦੀ ਆ, ਕਹਿੰਦੀ ਤੂੰ ਤੈਨੂੰ ਜ਼ਿਆਦਾ ਆ, ਤੂੰ ਤੂੰ ਕਰਨਾ ਉਹਨੂੰ ਕਿ ਮੈਂ ਕਰਨਾ?
ਆ ਆ
ਮੈਂ ਕਿਹਾ ਉਹਨੇ ਹੀ ਕਰਨਾ ਮੈਨੂੰ ਕਿ ਮੈਂ ਕਰਨਾ ਉਹਨੂੰ?
ਆ ਬਸ ਇਹ ਆ। ਚੱਲ ਤੂੰ ਇਹ ਪੁੱਤ ਕਰ ਦਿਆ, ਤੂੰ ਵੱਡਾ ਭਰਾ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਕੋਈ ਗੱਲ ਵੱਡਾ ਤੂੰ ਨਾ, ਵੱਡਾ ਪਿਓ ਆ ਵਰਗੇ ਹੁੰਦੇ ਪੁੱਤ, ਵੱਡੇ ਜਿਹੜੇ ਹੁੰਦੇ ਨਾ ਉਹ ਪਿਓ ਵਰਗੇ ਹੁੰਦੇ ਆ।
ਉਹ ਬੀਬੀ ਮੈਨੂੰ, ਉਹ ਬੀਬੀ ਦੇਖਿਆ ਇੰਨਾ ਪਿਆਰ। ਹਾਂ ਹਾਂ ਉਹ ਮੈਂ ਤੇ ਕਰਦਾ ਹੀ ਆ ਉਹਨੂੰ।
ਨਹੀਂ ਕਰ ਲਈਦਾ ਉਹ ਦਿਲ ਨਹੀਂ ਕਿਸੇ ਦਾ ਦੁਖਾਉਣਾ ਚਾਹੀਦਾ।
ਇਹ ਮੁੜ ਕੇ ਕਹਿੰਦੀ ਜਦੋਂ ਮੈਂ ਫੋਨ ਕਰਨ ਲੱਗਾ,
ਉਹ ਉਹਨੂੰ ਮਾਰ ਤੂੰ ਕੋਈ ਕੋਈ ਗੱਲ ਨਹੀਂ।
ਜਦੋਂ ਮੈਂ ਫੋਨ ਕਰਨ ਲੱਗਾ, ਜਦੋਂ ਮੈਂ ਫੋਨ ਕਰਨ ਲੱਗਾ ਫਿਰ ਹਟਾ ਲੈਂਦੀ, ਕਹਿੰਦੀ ਹੁਣ ਨਾ ਕਰੀਏ, ਸੁੱਤਾ ਹੋਣਾ। ਮੈਂ ਜਾਵਾਂ ਕਿੱਥੇ, ਕਰਾਂ ਕੀ ਮੈਂ?
ਤੂੰ ਤੂੰ ਕਰ ਦਿਆ ਕਰ, ਸੁੱਤਾ ਤਾਂ ਕੋਈ ਨਹੀਂ, ਜਾਗ ਪਏਗਾ ਆਪੇ।
ਕਰ ਇਹਨੂੰ ਇਹਨੂੰ ਨਾ ਦੱਸਾਂ ਕਰਾਂਗੇ, ਉਦਾਂ ਕਰਦਿਆਂ ਕਰਾਂਗੇ, ਹਨਾ?
ਆਹੋ, ਕਰ ਲਿਆ ਕਰ ਤੂੰ, ਤੇਰਾ ਭਰਾ ਹੈ, ਜਿਹੜੇ ਮਰਜ਼ੀ ਕਰ।
ਆਹ ਇਹਨੂੰ ਨਾ ਦੱਸਾਂ ਕਰਾਂਗੇ।
ਮੈਂ ਜ਼ਰੂਰੀ ਦੱਸਣ ਦੀ ਕੋਈ?
ਆ ਇਹਨੂੰ ਜ਼ਰੂਰੀ ਦੱਸਣਾ ਆ, ਜਿੱਲੇ ਮਰਜ਼ੀ
ਤੂੰ ਜਿਹੜੇ ਮਰਜ਼ੀ ਕਰ, ਸੁੱਤਾ ਕਰ, ਬੈਠਾ ਕਰ, ਜਦੋਂ ਮਰਜ਼ੀ ਕਰ।
ਯਾਰ, ਜਿੱਲੇ ਇਹਨੂੰ ਪਤਾ ਲੱਗ ਜੇ ਨਾ ਗੱਲ ਕਰਨ ਦੇ ਨਾਲ ਹੀ ਫੋਨ, ਕਹਿੰਦੀ ਉਹ ਸੁੱਤਾ, ਤੂੰ ਕਿਉਂ ਫੋਨ ਕੀਤਾ, ਇਦਾਂ ਕਹਿੰਦੀ ਆ।
ਮੈਂ ਕਿਹਾ ਮੈਨੂੰ ਫੜਾਵੇ ਜਿੱਦਣ, ਉਸੇ ਵੇਲੇ ਮੇਰੇ ਕੋਲ ਫੜ ਲੈਂਦੀ ਆ, ਲਾਗੇ ਆ ਜਾਂਦੀ।
ਹਾਂ ਹਾਂ
ਤਾਂ ਉਹ ਇਹੋ ਹੀ ਹੁੰਦਾ ਮਤਲਬ ਫਿਰ ਲਾਗੇ ਤਾਂ ਹੀ ਆਉਣਾ ਵੀ ਦੇ ਦੇ।
ਹਾਂ, ਵੀ ਫੋਨ ਫੜਾ ਦੇ ਮੈਨੂੰ।
ਮੇਰੇ ਤਾਂ ਗੱਲਾਂ ਹੀ ਨਹੀਂ ਬਹੁਤੀਆਂ ਆਉਂਦੀਆਂ, ਮੈਂ ਇਹੋ ਹੀ ਰਾਜੀ ਖੁਸ਼ੀ ਬਾਤ, ਰਾਜੀ ਖੁਸ਼ੀ।
ਪਰ ਦੇਖਿਆ ਵੀ ਚਲਾਕੀ ਕਿੰਨੀ ਆ,
ਚਲੋ ਕੋਈ ਗੱਲ ਨਹੀਂ, ਉਹ ਕੋਈ ਗੱਲ ਇਹ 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 ਤੂੰ ਚੂਰੀ ਜਿਹੜੀ ਕਰਨਾ ਨਾ, ਉਹਦੇ ਉੱਪਰ ਜਾਣੀ ਹੈ। ਮੈਨੂੰ ਸਭ ਪਤਾ ਤੇਰਾ ਜਿੱਥੋਂ ਬੋਲਣ ਡਿਆ। ਪਾਣੀ ਨਾ ਥੱਲੇ ਡੋਲ ਦੇਈ।
ਕਿੱਥੇ ਉੱਪਰ ਜਾਣੀ ਆ।
ਆਹੋ,
ਮੈਂ ਕੋ- ਮੈਂ ਚੁਗਲੀ ਕਰਦਾ ਆ?
ਤਾਂ ਹੋਰ ਕੀ ਹੈ ਤੂੰ? ਮੈਂ ਤੈਨੂੰ ਸਭ ਜਾਣਦੀ, ਤੂੰ ਜਿੱਥੋਂ ਬੋਲਦਾ ਮੇਰੇ ਮੇਰੇ ਇਹਨਾਂ ਦੇ ਵਿੱਚ ਹੈ।
ਨਹੀਂ, ਮੈਂ ਇਦਾਂ ਦਾ ਆ ਤੇ ਮੈਂ ਇਦਾਂ ਦਾ ਆ।
ਹੋਰ ਕੀ ਹੋਇਆ? ਨਹੁੰ ਕੱਟਣ ਵਾਲਾ ਲਿਆਉਣਾ ਹੈ। ਮੈਂ ਅੱਜ ਨਹਾਉਣਾ ਸੀਗਾ ਮੈਂ, ਅੱਜ ਚਾਰ ਦਿਨ ਹੋਏ ਨਾ ਤਿੰਨ ਹੈ ਨਹੀਂ ਹਿੰਮਤ।
ਅੱਛਾ ਹਾਂ
ਮੇਰਾ ਨਾ ਸਵੇਰੇ ਬੁਰਾ ਹਾਲ ਹੋਇਆ।
ਅੱਛਾ, ਓਹੋ, ਪ੍ਰੈਸ਼ਰ ਜ਼ਿਆਦਾ ਲੀਕ ਹੋ ਗਿਆ
ਮੈਂ ਤਿੰਨ ਚਾਰ ਵਾਰ ਤਾਂ ਮੈਂ ਬਾਹਰ, ਮੈਨੂੰ ਪਤਾ ਨਹੀਂ ਕੀ ਹੋਵੇ। ਜਿਹੜੇ ਮੈਂ ਆਣ ਕੇ ਮੁੜ ਕੇ ਫੇਰ ਗਈ ਆ ਨਾ, ਮੁੜ ਕੇ ਆ ਗਈ ਮੇਮ, ਮੇਮ ਆ ਗਈ ਆ।
ਹੈ।
ਮੈਂ
ਕੀ ਗੱਲ
ਕੱਲ ਉਹ ਹੀ
ਆ ਗਈ? ਨਾ ਨਹੀਂ ਸਕਦੀ, ਜ਼ੁਬਾਨ ਬੰਦ ਰੱਖ ਲਿਆ ਕਰੋ ਦੋ ਮਿੰਟ ਕਿਤੇ।
ਨਹੀਂ, ਜ਼ਬਾਨ ਕਿੱਦਾਂ ਬੰਦ ਰਵੇ?
ਉਹ ਤੇਰਾ ਭਲਾ, ਜ਼ਬਾਨ ਬੰਦ ਰੱਖ।
ਜ਼ਬਾਨ ਨਹੀਂ ਬੰਦ ਹੋ ਸਕਦੀ। ਜੇ ਜ਼ਬਾਨ ਬੰਦ ਹੋ ਗਈ ਤਾਂ ਫਿਰ ਸਭ ਕੁਝ ਹੋ ਗਿਆ ਬੰਦ।
ਫੇਰ ਫੇਰ ਤਾਂ ਸਮਝ ਲੈ ਕਿ ਗੱਲ ਹੀ ਨਹੀਂ।
ਇੰਨੀ ਨੀ ਨਾ ਚੱਲਣੀ ਚਾਹੀਦੀ, ਬੰਦ ਤੇ ਨਾ ਹੋਵੇ, ਇੰਨੀ ਨਹੀਂ ਚੱਲਣੀ ਚਾਹੀਦੀ ਜਿੰਨੀ ਚੱਲਦੀ ਹੈ।
ਨਹੀਂ, ਮੈਂ ਚਲਾਉਣੀ ਏਦਾਂ ਹੀ,
ਉਹ
ਕਿਹੜੀ ਗੱਲ ਤੋਂ?
ਏਦਾਂ ਹੀ।
ਏਦਾਂ ਹੀ ਏਦਾਂ ਹੀ ਪ੍ਰਸ਼ਾਦੇ ਖਾ ਲਏ ਗਰਮ ਗਰਮ, ਹੁਣ ਜ਼ੁਬਾਨ ਲੱਗ ਪਈ ਚੱਲਣ।
ਤਾਂ ਖਾ ਖਾਣੇ ਨਹੀਂ ਪ੍ਰਸ਼ਾਦੇ? ਪ੍ਰਸ਼ਾਦੇ ਪੁੰਨ ਦੇ ਖਾਣੇ, ਪ੍ਰਸ਼ਾਦੇ ਖਾਣੇ ਆ।
ਅੱਛਾ
ਉਹਨਾਂ ਦੇ ਰੋਬ ਨਹੀਂ ਚੱਲ ਹੁੰਦਾ ਮੇਰੇ ਕੋਲੋਂ।
ਮੈਂ ਰੋਜ਼ ਪਾਉਣਾ ਪਾਉਣਾ। ਤੂੰ ਚ- ਫੇਰ ਕੀ ਕੀ ਕਰਾਂ ਫੇਰ?
ਆ ਮੈਂ ਮਿੱਟੀ ਘਲਾਈ ਸੀ, ਆ ਆ ਆ ਚੁੱਲ੍ਹਾ ਢੱਠ ਗਿਆ। ਅਮਰਤਾ ਦੇਖ, ਮੈਂ ਕਿੱਦਾਂ ਦੀ ਕਹਿਣ ਡਈ ਆ ਤੇ ਮਿੱਟੀ ਲਾ ਦੇ।
ਹੂੰ
ਆ
ਮੈਂ ਰੋਜ਼ ਮੈਂ ਵੀ ਕੰਮ
ਆ
ਇਹ ਚੁੱਲ੍ਹਾ ਬਣਾਊਗੀ ਬੀਬੀ, ਇਹ ਬਣਾਊਗੀ।
ਆ ਆ ਜਿਹੜਾ ਚੁੱਲ੍ਹਾ ਨਾ, ਇਹ ਇਹ ਪਤਾ ਕੀ ਕਰਨਾ ਆਪਾਂ?
ਨਹੀਂ
ਹਾਂ,
ਇਹ ਢੱਠ ਗਿਆ। ਚਲੋ ਮੈਂ ਪਿਛਲੀ ਵਾਰੀ ਮੈਂ ਬਣਾਇਆ ਸੀ।
ਆਹੋ ਯਾਰ, ਇਹ ਢੱਠ, ਇਹ ਕਿੱਥੋਂ ਢੱਠਿਆ, ਕਿੱਥੋਂ ਆ?
ਇਹ ਹੁਣ ਢੱਠ ਜਾਂਦਾ ਹੁੰਦਾ ਤੇ ਇਹ ਬਣਾਉਣ ਵਾਸਤੇ ਪਿਆ।
ਨਹੀਂ, ਆ ਠੀਕ ਤੇ ਹੈਗਾ ਆ।
ਨਹੀਂ ਨਹੀਂ, ਮਿੱਟੀ ਲਾ ਕੇ ਸਵਾਰਨਾ ਕਿ ਇਦਾਂ ਦਾ ਚੁੱਲ੍ਹਾ ਰੱਖਣਾ ਹੈ?
ਅੱਛਾ ਅੱਛਾ, ਇਹ ਵਧੀਆ ਕਰਕੇ ਬਣਾਉਣਾ ਇਹਨੂੰ।
ਹਨਾ?
ਮੇਰੀ ਗੱਲ, ਮੈਂ ਢਾਹ ਛੱਡਿਆ।
ਸਵੇਰ ਦੀ ਮੈਂ ਮਿੱਟੀ ਘਲਾਈ ਹੈ, ਕੀ ਗੱਲ ਅਜੇ ਤੱਕ ਚੁੱਲ੍ਹੇ ਦਾ ਕੁਛ ਨਹੀਂ ਕੀਤਾ ਹੱਲ।
ਇਹ ਇਹ ਬਣਾਉਣੀ ਪੈਣੀ ਮਿੱਟੀ, ਮੇਰੇ ਹੈ ਨਹੀਂ ਹਿੰਮਤ ਇੰਨੀ।
ਨਹੀਂ, ਮੈਂ ਨਹੀਂ ਬਣਾਉਣੀ ਇਹ।
ਚੱਲ ਨਾ ਨਾ ਬਣਾ, ਨਹੀਂ ਬਣਾਉਣੀ, ਨਹੀਂ ਬਣਾ।
ਬਣਾਓ, ਤੂੜੀ ਰਲਾਓ।
ਲੈ ਆ ਚੰਡ ਮਾਰ ਕੇ ਦੱਸ ਹੈ, ਚੰਡ ਮਾਰਦੀ, ਤੈਨੂੰ ਸ਼ਰਮ ਨਹੀਂ?
ਹਾਂ, ਬੀਬੀ ਨੂੰ ਕਹਿੰਦੀ ਮੈਂ ਤੇਰੇ ਘਸੁੰਨ ਮਾਰਨਾ।
ਉਹ ਖੁੰਡੀ ਬੜਾ ਮੇਰੀ ਦੱਸਾਂ ਨੂੰ।
ਉਹ ਮੈਂ ਫੜਾਉਣਾ ਵੀ, ਫੜਾ ਜਰਾ। ਬੀਬੀ, ਆ ਕੋਈ ਗੱਲ ਕਹਿਣ ਵਾਲੀ ਆ?
ਮਾਰ ਕੇ ਦੱਸ ਖੁੰਡੀ, ਮੈਂ ਦੇਖਾਂ ਮਾਰ ਕੇ ਭਲਾ।
ਨਹੀਂ ਤੇ ਤੂੰ, ਤੈਨੂੰ ਸ਼ਰਮ ਨਹੀਂ ਉਹਦੀ ਗੱਲ ਕਰਦੀ ਨੂੰ?
ਕੀ ਕਿਹਾ ਮੈਂ?
ਆਹੋ ਦੱਸ,
ਬੇਟਾ ਉਹ ਤੇਰਾ ਹੋ ਜਾਂਦਾ, ਦਫਾ ਹੋ ਜਾ। ਹੈਂ, ਇਹ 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 ਸੱਸ ਨੂੰ ਕਹਿੰਦੀ
ਦੇਖ ਲੈ ਬੀਬੀ। ਆਹ ਕਹਿੰਦੀ ਘਸੁੰਨ ਮਾਰਨਾ, ਕਹਿੰਦੀ ਘਸੁੰਨ ਘਸੁੰਨ ਕੇ ਕਿਆ
ਕੀ ਕਿਹਾ ਮੈਂ? ਕਿਹਾ ਕਿਹਾ ਮੈਂ ਨਹੀਂ ਕਿਹਾ।
ਹੋਰ ਤੇਰੇ ਮੇਰੇ ਮੂੰਹ ਹੋਰ ਕਰ ਕਿਆ ਕਿਆ ਮੈਂ ਬੋਲੀ ਆ ਕੋਈ ਤੈਨੂੰ ਇਹ ਆਪਣੀ ਨਾਲ ਬੋਲੀ ਬਣਾਇਆ ਮੈਂ
ਕਿਆ ਕਿਆ। ਤਾਂ ਹੀ ਤਾਂ ਹੀ ਡੈਡੀ ਕੋ ਛਿੱਤਰ ਖਾਂਦੀ ਆ, ਤਾਂ ਹੀ ਤਾਂ
ਚੱਲ
ਤੈਨੂੰ
ਹੀ
ਡੈਡੀ ਕਿਹੜੀ ਗੱਲ ਤੋਂ ਛਿੱਤਰ ਮਾਰੂਗਾ?
ਐਨੀ ਐਨੀ
ਡੈਡੀ ਕੋ ਤਾਂ ਹੀ ਛਿੱਤਰ-
ਬਕਵਾਸ ਕਰ।
ਮੈਂ ਨਹੀਂ ਬੋਲੀ
ਮੈਂ ਤਾਂ ਤੂੰ ਦਾਦਾ
ਕਿਸੇ ਨੂੰ ਨਹੀਂ ਬੀਬੀ ਕੁਸਕਣ ਦਿੰਦੀ ਏ।
ਜਿੰਨੀ ਤੂੰ ਕਹਿੰਦੀ ਹੈ ਨਾ, ਉਨੀ ਬੋਲੀ ਹੈ ਨਹੀਂ ਮੈਂ।
ਆਹੋ, ਅੱਜ ਕਹਿੰਦੀ ਮੈਂ ਦਵਾਈ ਕਹੋ ਖਾ ਲਈ ਜ਼ਿਆਦਾ, ਮੈਂ ਉਲਟ ਹੋਣ ਲੱਗਾ ਸੀ ਕੰਮ ਮੇਰਾ।
ਤੂੰ ਤਾਂ ਕਹਿੰਦੀ ਬੋਲੀ ਬੋਲੀ। ਆ ਦੇਖ ਲੈ।
ਹੈ ਦੇਖ ਲੈ ਬੀਬੀ।
ਕਿਹੜੀ ਦਵਾਈ ਖਾਧੀ?
ਹੈਂ, ਨਹੀਂ ਤੂੰ ਕਹਿੰਦੀ ਕੀ ਕੰਮ ਹੈ?
ਦਵਾਈ ਕਿਹੜੀ ਖਾ ਲਈ ਮਰਨ ਲੱਗੀ ਸੀ?
ਜਿਹੜੀ ਮਰਜ਼ੀ ਖਾ ਲਵਾਂ, ਤੈਨੂੰ ਕੀ ਹੋਇਆ?
ਤਾਂ ਦੂਜੀਆਂ ਰੱਖੀਆਂ ਗੋਲੀਆਂ, ਉਹ ਲਿਆ ਦੇਣੀਆਂ
ਹਾਂ
ਦੇ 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 ਤੇ ਜੇ ਪਈ ਦੀ ਲਿਆ ਕੇ ਦੇ, ਮੈਂ ਮੈਂ ਖਾ ਲੂੰਗੀ।
ਤੇ ਪੇ ਦੀਆਂ ਹੋਰ ਮੈਂ ਕਿਹਦੀਆਂ
ਦੇ ਦੇ ਮੇਰੇ ਹੱਥ ਤੇ ਰੱਖ ਕੇ ਮੈਂ ਖਾ ਲੂੰਗੀ। ਹਾਂ, ਤੂੰ ਤਾਂ ਕਹਿੰਦੀ ਆ, ਮੈਂ ਕਹਿੰਦੀ ਨਿਬੜ ਜਾ, ਅਜੇ ਨਿਬੜਨਾ ਹੈ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾ ਤੂੰ।
ਆ ਰੋ ਫਾਈ ਮੇਰੇ ਵਾਸਤੇ ਰੱਖੀ
ਫਾਈ ਤੈਨੂੰ ਬਹੁਤ ਕਾਹਦੀ ਫਾਈ ਹੈ ਤੈਨੂੰ? ਆ ਆ ਨਹੀਂ, ਆ ਲੰਗਰ ਦੇ ਗਈ, ਕੀ ਫਾਈ ਹੈ ਤੈਨੂੰ?
ਆ ਵੀਹ ਵਾਰੀ ਕੋਠੇ ਚੜ੍ਹਦੀ ਮੈਂ ਹੁਣ।
ਹੈ
ਉਹਨੇ ਚਾਹ ਆ ਆਉਣੀ, ਨਾਲੇ ਫਰੂਟ ਆ ਜਾਣਾ। ਫਿਰ ਕਿਤੇ ਇੱਕ ਘੰਟੇ ਘੰਟੇ ਬਾਅਦ ਮੈਨੂੰ ਇੱਥੇ ਸੇਵਾਦਾਰੀ
ਆ ਆ
ਆਹਾਂ,
ਕਰਨੀ ਪੈਂਦੀ ਹੈ, ਇੱਕ ਘੰਟੇ ਘੰਟੇ ਬਾਅਦ।
ਉਹ ਕਰਨੀ ਹੈ।
ਦ- ਦਿਨ ਦੇ ਘੰਟੇ ਕਿੰਨੇ ਸਵੇਰ ਦੇ ਲਾ ਲਾ ਸ਼ੁਰੂ ਕਰ ਲੈ ਤੂੰ।
ਮੈਂ ਕਿਹਾ ਉਹ ਕਰਨੀ ਹੈ, ਤੂੰ ਸੇਵਾ ਕਰਨੀ ਹੈ, ਚਾਹੇ ਰੋਂਦੀ ਕਰ ਚਾਹੇ ਹੱਸਦੀ ਕਰ, ਉਹ ਕਰਨੀ ਹੈ।
ਜੇ ਏਦਾਂ ਹੀ ਕਹਿਣਾ ਨਾ, ਏਦਾਂ ਹੀ ਬੋਲਣਾ, ਤਾਂ ਫੇਰ ਕੋਈ ਸੇਵਾ ਨਹੀਂ ਹੋਣੀ।
ਮੈਂ ਏਦਾਂ ਹੀ ਬੋਲਣਾ।
ਆ ਪਿਆ ਡੰਡਾ।
ਲਿਆਓ ਡੰਡਾ, ਫੜਾਓ ਡੰਡਾ।
ਬੀਬੀ ਨੇ ਤੇਰਾ ਤੋੜ ਦੇਣੀ ਖੁੰਡੀ।
ਹੋਰ ਕਿੱਦਾਂ ਬੋਲਦੀ ਕਿੱਦਾਂ?
ਬੀਬੀ ਛੱਡ ਹੈ ਇੱਕ, ਡਰਦੀ ਕਾਤੇ ਆ?
ਉਹ ਤੇਰੇ ਵੀ ਸਾਡੇ ਤੂੰ ਰਾਵੇ, ਤੂੰ ਕਿਹੜਾ ਘੱਟ ਹੈ?
ਮੈਂ ਤੇ ਭਰਾਵਾ ਕੋ ਕਿਹਾ ਹੀ ਨਹੀਂ।
ਤੂੰ ਇਸੇ ਮਾਂ ਦਾ ਪੁੱਤ ਹੈ।
ਉਹ ਮੈਂ ਰਹਿਣਾ ਹੀ ਰਹਿਣਾ ਆ।
ਤਾਂ
ਇਹ ਤੇ ਕਹਿੰਦੀ ਬਸ ਮੇਰੇ ਹੀ ਉਹ, ਇਹ- ਇਹਦੀ ਨਾ ਕੋਈ ਸੁਣੇ।
ਅਸਲ 'ਚ ਤੂੰ ਨਾ ਹੈ ਥੋੜੀ ਹੋ।
ਆਹੋ, ਮੈਂ ਹੈ ਨਹੀਂ ਚੰਗੀ, ਚੱਲ ਦਫਾ ਹੋ ਜਾ। ਹੈ ਨਹੀਂ ਮੈਂ ਚੰਗੀ।
ਬੀਬੀ ਬੋਲਿਆ ਧਿਆਨ ਨਾ ਕਰ ਥੋੜਾ ਜਿਹਾ।
ਓਏ
ਦਫਾ ਹੋ ਜੋ ਕਿਹਨੂੰ ਕਹੀਦਾ? ਮੇਰੀ ਮੰਮੀ ਨੂੰ ਆ ਇਦਾਂ ਬੋਲਣਾ ਆ?
ਨਹੀਂ ਮੈਂ ਮੰਮੀ
ਹਰ ਵੇਲੇ ਮੁੜ ਕੇ ਕਹਿੰਦੀ ਸੇਵਾ ਕਰ।
ਨਹੀਂ, ਮੇਰੀ ਮਾਂ ਨੂੰ ਇਦਾਂ ਬੋਲੇਂਗੀ?
ਨਹੀਂ ਨਹੀਂ, ਮੰਮੀ ਕਹਿੰਦੀ ਆ, ਮੈਂ ਨਹੀਂ ਕਹਿੰਦਾ।
ਉਹ ਕਹਿ ਸਕਦੀ ਆ, ਉਹ ਵੱਡੀ ਆ, ਉਹ ਕਹਿ ਸਕਦੀ ਆ।
ਉਹ ਕਿੱਦਾਂ ਕਿਹਾ ਉਹਨੇ? ਉਹ ਵੱਡੀ ਆ ਮੇਰੀ, ਮੇਰੀ
ਆ
ਵੱਡੀ ਨਹੀਂ, ਵੱਡੀ ਨਹੀਂ ਮੈਂ ਹੈਗੀ।
ਵੱਡੀ ਆ।
ਸੇਵਾ ਕਰਨ ਨੂੰ ਮੈਨੂੰ ਵੱਡੀ ਕਰ ਦਿੱਤਾ। ਹਰ ਵੇਲੇ ਸੇਵਾ ਕਰਾਂ ਤਾਂ ਫਿਰ ਮੈਂ ਗੱਲਾਂ ਨਹੀਂ ਸੁਣ ਸਕਦੀ।
ਸੇਵਾ ਕਰ, ਸੇਵਾ ਤੂੰ ਭਾਵੇਂ ਜਿੱਦਾਂ ਮਰਜ਼ੀ ਕਰ, ਸੇਵਾ ਤੈਨੂੰ ਕਰਨੀ ਪੈਣੀ।
ਇਹਦੀ ਸੇਵਾ ਮੈਂ ਕਹਿੰਦਾ ਦੂਜੀ ਮੰਮੀ ਕਰਦੇ ਆ ਕਿਸੇ ਦਿਨ।
ਕੋਈ ਆਣੀ ਆ।
ਕਰਦੇ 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 ਇਹ ਕਰ ਦੇਵੇ ਕਰ, ਇਹਦੇ ਕੋਲ ਹੋ ਜਾਏ ਸਾਰੀਆਂ ਗੱਲਾਂ ਚੰਗੀਆਂ।
ਉਹ ਕਹਿੰਦੀ ਹੋ ਹੀ ਜਾਣੀ ਕਿਸੇ ਦਿਨ, ਕਹਿੰਦੀ ਹੋ ਜਾਣੀ ਕਿਸੇ ਦਿਨ।
ਮਾੜਾ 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 ਲੋਕਾਂ ਕੋਲੋਂ ਲੈ ਵੀ ਸ਼ਾਬਾਸ਼ ਏ।
ਆਹ ਜ਼ੋਰ ਤੇ ਬਥੇਰੇ ਲਾਉਣੀ ਕਰਦੀ ਆ, ਪਰ ਗੱਲ ਹੀ ਨਹੀਂ ਬਣਦੀ। ਆ ਆ ਮੈਂ ਰੱਖਤੀ ਲਾਗੇ ਮਿੱਟੀ, ਤੂੜੀ
ਤੇ ਜੋ ਮਰਜ਼ੀ।
ਬੀਬੀ ਦੱਸ, ਬੀਬੀ ਦੱਸ ਹਾਂ ਬਣਾ ਕੇ।
ਲਿਆਉਣ ਲੱਗੀ ਮੈਂ,
ਇਹ ਤੇਰੇ ਉੱਪਰ ਲੱਗਦੀ, ਇਹ ਚ ਕਿੱਦਾਂ ਮੰਨ ਲਈ? ਇਹ ਚ ਮਲ ਹੁੰਦੀ?
ਥੱਲੇ ਢੇਰੀ ਲਾ ਕੇ ਮਲਣੀ ਐ।
ਨਹੀਂ ਨਹੀਂ, ਉਹ ਲੋਹਾਂਡੇ ਪੁਰਾਣਾ ਲਿਆਈ, ਉਹ ਚ ਮਲ।
ਦੇਖਿਆ ਇਹਨੇ ਨਖਰੇ ਸੌ।
ਆ ਆਪਣੀਆਂ ਮਰਜ਼ੀਆਂ ਕਰਨੀਆਂ, ਇੱਥੇ ਮਿੱਟੀ ਮਲਣੀ ਪੁੰਜੇ।
ਮੈਂ ਕਿਹਾ ਨਹੀਂ ਮਲ ਹੁੰਦੀ ਹੁੰਦੀ ਇਹਦੇ ਵਿੱਚ ਹੈ, ਉਹੀ ਗੱਲ, ਮਲ ਮਲ ਕੇ ਬਣਾਈ ਦੀ ਮਿੱਟੀ।
ਵੇਖ ਲੈ, ਮੈਂ ਪਿਛਲੀ ਵਾਰੀ ਏਦਾਂ ਪੁੰਜੇ ਮਲ ਕੇ ਬਣਾਈ ਸੀ।
ਭੁੰਜੇ ਬਣਾ ਲਾਂਗੇ ਫਿਰ। ਇਹ ਤਾਂ ਬਣ ਮੇਰਾ ਮੈਂ ਪੀੜੀ ਪੂੜੀ ਡਾਹੁਣੀ ਪੈਣੀ, ਖਰੇ ਕੀ ਡਾਹੁਣਾ ਹੈ।
ਲੇਡਾ ਕੇ ਦੇ
ਹੁਣ ਇਹਨੂੰ ਕਹਿ,
ਉਹ ਚੁੱਪ ਕਰਕੇ ਜਾ, ਚੱਲ ਜਾ, ਉੱਥੇ ਜਾਇਆ ਫਿਰ ਦੇਖੀ ਜਾਂਦੀ ਆ ਹਜੇ ਕਿਤੇ।
ਹੁਣ ਇਹਨੂੰ ਇਹਦਾ ਵੱਡਾ ਪੁੱਤ ਕਹਿ ਦੇਣਾ ਚੱਲ ਬੀਬੀ, ਇਹਨੇ ਤੁਰ ਕੇ ਤੁਰ ਪੈਣਾ ਗੁਰਦੁਆਰੇ ਨੂੰ।
ਆਇਆ ਹੀ ਪੁੱਤ, ਮੈਂ ਕਿਹਾ ਜਾ ਕੇ ਮਿਲਿਆ, ਉਹ ਤਾਂ ਮਰ ਚਲੀ, ਮੇਰਾ ਪੁੱਤ ਨਹੀਂ ਆਇਆ ਮੈਨੂੰ ਮਿਲਣ।
ਭਰਾਵਾ ਸਵੇਰ ਦਾ ਮੈਨੂੰ ਵੀਹ ਵਾਰੀ ਕਹਿਤਾ, ਪੁੱਤ ਮਨ ਸੋ ਮਨ ਚਿੱਤ ਸੋ ਚਿੱਤ ਜਾ ਚੱਲ ਜਾ, ਮਨ ਸੋ ਮਨ ਚਿੱਤ ਸੋ ਚਿੱਤ ਜਾ ਚੱਲ ਜਾ।
ਕਿਉਂ ਮਾਨਸਾ ਚਿੱਤ ਦੀ ਕਿਹੜੀ ਗੱਲ? ਜਾਣਾ ਨਹੀਂ ਅਸੀਂ? ਇਹਦੀ ਸਿਫਾਰਸ਼ ਨਾ ਜਾਣਾ?
ਆ ਗੁੜ ਗੁੜ ਦੇਣਾ ਤੇਰਾ ਮੈਂ।
ਨਾ ਜਾਓ, ਮੈਂ ਕਿਸੇ ਨੂੰ ਜ਼ੋਰ ਨਾਲ ਨਹੀਂ ਘੱਲਦੀ।
ਅਸੀਂ ਤੇ ਜਾਣਾ ਹੀ ਆ, ਅਸੀਂ ਤੇ ਜਾਣਾ ਹੀ ਆ। ਇਹਨੂੰ ਤੇ ਕਿਹਾ ਹੀ ਇੱਕ ਵਾਰੀ ਵੀ ਚੱਲ,
ਨਾ ਜਾਓ,
ਆਹੋ ਆਹੋ,
ਸਮਾਨ ਤਾਂ ਕਿਹਾ ਹੀ ਇੱਕ ਵਾਰੀ ਵੀ ਚੱਲ ਉੱਥੇ।
ਮੈਂ ਜਾਣ ਜੋਗੀ ਮੈਂ ਨਹੀਂ, ਮੈਂ ਜਾਣ ਜੋਗੀ ਉਹਦਾ ਮੈਂ ਕਿਸੇ
ਨਾ ਨੂੰਹ ਨੇ ਕਿਹਾ, ਨਾ ਪੁੱਤ ਨੇ ਕਿਹਾ।
ਮਨ ਸੋ ਮਨ ਚਿੱਤ ਸੋ ਚਿੱਤ ਪੁੱਤ ਜਾ, ਮਨ ਸੋ ਮਨ ਚਿੱਤ ਸੋ ਚਿੱਤ ਪੁੱਤ ਜਾ।
ਜੋਗੀ ਨਹੀਂ ਫਿਰ ਤੁਹਾਡੇ
ਨਹੀਂ ਜਾਣ ਜੋਗੀ ਕਿਉਂ ਨਹੀਂ? ਕੋਠੇ ਚੜ੍ਹ ਜਾਣੀ, ਕੀ ਗੱਲ, ਤੁਰ ਕੇ ਉੱਥੇ ਨਹੀਂ ਜਾਇਆ ਜਾਂਦਾ?
ਸਾਰਾ ਕੁਝ ਹੋ ਜਾਂਦਾ ਪਖੰਡ।
ਪਖੰਡ।
ਜਾਓ ਜਾਓ ਜਾਓ, ਮੈਂ ਪਸੰਦ ਕਰਦੀ, ਜਾਓ।
ਇਹ ਨੂੰਹ ਇਹ ਨੂੰਹ ਦੀਆਂ ਗੱਲਾਂ, ਇਹ ਨੂੰਹ ਚ ਮੈਂ ਕਹਿੰਦੀ ਨੂੰਹ ਆ ਕਿ ਦੁਸ਼ਮਣ ਆ ਮੇਰੀ ਇਹ।
ਦੇਖਣਾ ਨੀ ਮੇਰੇ ਵੱਲ ਬਹੁਤਾ।
ਹਾਂ, ਇਹ ਦੁਸ਼ਮਣ ਆ ਮੇਰੀ।
ਅੱਜ ਸੰਪਦਾ ਮਾਰ
ਦੇ ਲਾ ਬੀਬੀ, ਮੈਂ ਹੀ ਆ ਤੇਰਾ ਸਕਾ ਇੱਕ ਹੈ।
ਉਹ ਤੂੰ ਵੀ ਉਧਰੇ ਹੋ ਜਾਂਦਾ, ਤੂੰ ਕਿਹੜਾ ਘੱਟ ਆ? ਸਭ ਏਦਾਂ ਹੀ ਆ, ਸਿਆਣੇ ਬੰਦਿਆਂ ਨੂੰ ਨੀ ਹੁਣ ਕੋਈ ਮੰਨਦਾ।
ਜਾਣ ਦਿੰਨੇ ਤੇਰੇ ਤੇ ਹਾਸਾ ਕਰਦੇ, ਤੇਰੇ ਨਾਲ ਮਜ਼ਾਕ, ਜਾਣ ਦਿੰਨੇ ਤੇਰੇ ਤੇ।
ਜਾਨ ਦੇਣੀ ਹੈ, ਦੇਣੀ ਹੈ।
ਸੋਹਣੀਏ, ਸੁਨੱਖੀਏ, ਮੇਰੀਏ ਮੁੰਗੜੀਏ, ਮੇਰੀ ਮੂੰਗਫਲੀ।
ਤੂੰ ਮੇਰੇ ਮੇਰੇ ਬਗੈਰ ਤੂੰ ਹੈ ਕਿਸ ਕੰਮ ਦਾ ਓਏ?
ਆ ਦੇਖਿਆ, ਨਾਲ ਨਾਲ ਮੈਨੂੰ ਸੁਣਾ ਵੀ ਦਿੰਦੀ ਆ।
ਬਣਾਉਣਾ ਇੱਥੇ ਬਣਾਉਣਾ।
ਐਡੀ ਮਤਲਬ ਖੋਰ ਨਾ, ਅਜੇ ਵੀ ਜਤਾਉਂਦੀ ਰਹਿੰਦੀ ਕਿ ਤੈਨੂੰ ਮੈਂ ਚਲਾਇਆ।
ਮੇਰੀ ਗੱਲ ਸੁਣ ਕੁਲਦੀਪ, ਮੇਰੀ ਗੱਲ ਸੁਣ, ਲਵਾਂਡੇ ਮਿੱਟੀ ਮਲ ਮਲ ਕੇ ਬਣਦੀ, ਓਦਾਂ ਨਹੀਂ ਬਣਦੀ ਮਿੱਟੀ।
ਆਓ ਤੇ ਕੀਪਾਂ ਗਿਆ ਬਾਥਰੂਮ 'ਚ, ਕੀਪਾਂ ਬਾਥਰੂਮ 'ਚ ਗਏ ਆ।
ਆ ਬਾਹਾਂ ਬਥੇਰੀਆਂ ਮਲਣ ਜੋਗੀਆਂ, ਮੈਂ ਚੱਲੀ ਆ।
ਉਹ ਮੇਰੇ ਨਹੀਂ ਬਣਦੀ, ਨਹੀਂ ਬਣਦੀ।
ਯਾ, ਨਹੀਂ ਬਣਨੀ,
ਮਲਣੀ ਆ, ਬੁਲਾਉਣੀ ਤੇਰੇ ਕੋਲੋਂ ਆ।
ਲੈ ਆ ਲੈ ਲੈ ਬਣ ਲਈ ਆਣੇ ਤੇ ਤੇ ਲੈ ਲਈ ਬਣਿਆ।
ਤੇ
ਮੈਨੂੰ ਡਰ ਨਹੀਂ ਪਿਆ ਕਿਸੇ ਦਾ, ਮੈਂ ਡਰ ਕੇ ਨਹੀਂ ਕਰਦੀ। ਹਾਂ, ਮੇਰਾ
ਨਹੀਂ ਕਰਨਾ।
ਕੀ ਗੱਲ, ਡਰ- ਡਰਦੀ ਕਿਉਂ ਨਹੀਂ?
ਜਦੋਂ ਜਦੋਂ ਹੁੰਦਾ ਇਹ ਤਾਂ ਕਰ ਲੈ।
ਮੇਰਾ ਪਤਾ, ਮੇਰਾ ਪਤਾ, ਡਰਦੀ ਕਿਉਂ ਨਹੀਂ?
ਨਹੀਂ ਲੈ ਇਹ ਮੇਰਾ ਤੇਰਾ ਪਤਾ, ਤੇਰੇ ਪਤਾ ਮੈਨੂੰ ਕੀ ਹੋਇਆ?
ਪੁੱਛ ਲੈ ਇਹਨੂੰ।
ਬੀਬੀ ਆ ਬਾਂਹ ਖੜਦੀ ਨਾ ਜਿਹੜੇ ਮੈਨੂੰ ਦੁੱਖ ਲੱਗਦਾ। ਬਾਂਹ ਕਿੱਦਾਂ ਫੜ ਲੈਂਦੀ, ਗੁੱਟ ਕਿੱਦਾਂ ਫੜ ਲੈਂਦੀ ਮੰਮੀ?
ਉਹ ਪਾਉਂਦੀ ਉੱਤੇ ਦੇਖਾਂ।
ਪਿਆਰ ਨਾਲ ਕਹਿ ਜਾਂ ਤੇ ਕਹਿ ਕੀ ਬੀਬੀ ਆ ਨਹੀਂ ਉਹ ਕਿ ਬੈਠਿਆ ਜਾਂਦਾ।
ਹਾਂ, ਪਿਆਰ ਨਾਲ ਨਹੀਂ, ਮੈਂ ਮੈਂ ਜਦੋਂ ਨਹੀਂ, ਜਦੋਂ ਮੈਂ ਨਹੀਂ ਜਦ ਬਣਾਉਂਦੀ, ਬਥੇਰੇ ਬਣਾਉਂਦੀ ਸੀ ਇਹ ਇਹ ਤਾਂ ਨਹੀਂ ਬਣਾਉਂਦੀ, ਮੈਂ ਹੀ
ਆਹੋ,
ਮੈਂ ਬਣਾਉਂਦੀ ਰਹੀ ਆ, ਮੈਂ ਬਣਾਉਂਦੀ ਰਹੀ।
ਬਣਾਉਂਦੀ। ਉਹ ਜਾ ਗਾ ਬਣਾਉ।
ਉੱਠ ਕੇ ਚੁੱਲ੍ਹਾ ਬਣਾ ਦੇ ਚੁੱਪ ਕਰਕੇ, ਮੈਂ ਚੱਲੀ, ਮੈਂ ਜਾਣਾ ਹੀ।
ਬੀਬੀ ਨੂੰ ਹਟਾ ਲਾ।
ਮੈਂ ਕਿਹਾ ਇਹ ਨਹੀਂ ਆਈ,
ਬੀਬੀ ਨੂੰ ਕਹ ਗੁੱਟ ਛੱਡ ਦੇ ਮੇਰਾ।
ਉੱਠ ਪੈ,
ਇਹਨੇ ਕਹਾ ਗੁੱਟ ਛੱਡ ਦੇ ਮੇਰਾ।
ਮੇਰੇ ਕੋਲ ਨਹੀਂ ਬਣਦਾ, ਮੈਂ ਨਹੀਂ ਬਣ।
ਬਣਾਉਣਾ ਪੈਣਾ।
ਇਹ ਮਿੱਟੀ ਬਣਾਉਣੀ ਕਹਿੰਦੀ ਮਲ ਮਲ ਕੇ ਤਾਂ ਫੇਰ ਬਣਦੀ ਆ।
ਆਸਣ ਵਿਛਾਤਾ ਸਾਰਾ ਦਿਨ ਕਿਤੇ ਇਹਨੂੰ ਇਹਨੂੰ ਕੋਈ ਪੁੱਛੇ ਵੀ ਮੰਜੇ ਤੇ ਬਹਿੰਦਿਆਂ ਕੀ ਹੁੰਦਾ? ਆਜ ਬਣਾ ਕੇ ਇੱਕ ਥੱਲੇ ਵਿਛਾਇਆ, ਇੱਕ ਉੱਤੇ ਵਿਛਾਇਆ, ਸਾਰੇ ਧੋਣ।
ਆਹੋ, ਤਿੰਨ ਚਾਰ ਗੱਦੇ ਵਿਛਾਇਆ।
ਏਦਾਂ ਹੀ ਵਿਛਾਉਣੇ ਆ, ਏਦਾਂ ਹੀ ਵਿਛਾਉਣੇ ਆ, ਏਦਾਂ ਹੀ।
ਮਹਾਰਾਣੀ ਕਿਤੇ ਸਾਹ ਲੈਂਦੀ, ਧੋਣ ਨੂੰ ਚੌਥੇ ਦਿਨ ਰੱਖਦੀ ਨੀ ਮੈਨੂੰ, ਆਹ ਲੈ ਆਹ ਧੋ ਦੇ, ਦੂਜਾ ਵਿਛਾ ਦੇ।
ਕੋਈ ਗੱਲ ਨੀ, ਧੋਲਾ ਦੀ ਕੋਈ ਗੱਲ ਨੀ।
ਬੀਬੀ ਆ ਜਿਹੜੇ ਇਹ ਇਹ ਗਾਨੀ ਕਾਲੀ ਪਾਈ ਆ, ਆੜੀ ਗਾਨੀ ਕਾਲੀ ਪਾਈ ਆ।
ਇਹ ਪਾਪੇ ਨੂੰ ਦੱਸਣ ਨੂੰ ਕਾਲੀ ਗਾਨੀ ਮਿੱਤਰ,
ਇਹ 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 ਨਹੀਂ, ਇਹ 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 ਨਿੱਕੇ ਪਾਏ ਆ, ਜਦੋਂ ਨਹਾਉਣਾ ਹੋਵੇ ਤਾਂ ਇਹ ਲਾਲ ਉਹ ਮੇਰੇ ਬੜਾ ਦੁਖਦੀ ਆ।
ਕਾਲੀ ਗਾਨੀ ਮਿੱਤਰਾਂ ਦੀ। ਇਹ ਪਖੰਡ ਆ ਸਿਰਫ, ਇਹ ਥੋੜਾ, ਇਹ ਇਹ ਸਿਰਫ ਇੱਕ ਕਾਕੇ। ਬੇਬੇ ਗੱਲ ਸੁਣ ਨਿੱਕੇ, ਬੇਬੇ ਮੇਰੀ ਗੱਲ ਸੁਣ, ਉਹ ਤੇ ਉਦਾਂ ਹੀ ਪਾਇਆ ਡਰਾਮਾ ਕੀਤਾ
ਇਹਦਾ ਖਿੱਚ।
ਨਹੀਂ, ਆਹ
ਗਾਤਰੇ, ਗਾਤਰਾ ਵੱਡਾ ਹੈਗਾ। ਇਹ ਕਾਲੀ ਗਾਨੀ ਮਿੱਤਰਾਂ ਦੀ ਪਾਪੇ ਨੇ ਦੱਸਦੀ ਰਹੀ ਹੈ, ਇਹ ਨਹੀਂ ਲਾਉਂਦੀ, ਪਾਪਾ ਦੇ ਕੇ ਗਿਆ।
ਮੇਰੀ ਗੱਲ ਸੁਣ, ਇਹ ਤਾਂ ਪਾਏ ਆ ਜਦੋਂ ਨਹਾਉਂਦੀ ਆ ਨਾ।
ਉਹ ਪਾਪੇ ਨੇ ਦਿੱਤੀ, ਮੈਨੂੰ ਪਤਾ ਆ, ਚਾਚੀ ਨੇ ਦੱਸਿਆ ਸੀ ਮੈਨੂੰ, ਕਹਿੰਦੀ ਆ ਇਹ ਨਿਸ਼ਾਨੀ ਦੇ ਕੇ ਗਿਆ।
ਪਾਪੇ ਨੇ ਕਿੱਥੋਂ ਇਹ ਇਹ ਯਾਰ, ਇਹ ਪਹਿਲਾਂ ਪਹਿਲਾਂ ਨਿੱਕੀ ਜਿਹੀ ਸੀਗੀ ਬਬਲੀ, ਇੰਨੀ ਕੁ ਸੀਗੀ।
ਹਾਂ,
ਉਹ ਇਹ ਹਜੂਰ ਸਾਹਿਬ ਗਏ, ਉੱਥੋਂ ਲਿਆਏ ਸੀ। ਆ ਵੱਡੇ, ਇਹ ਵੱਡੇ ਲਿਆਏ, ਮੈਂ ਨਹੀਂ ਗਈ, ਇਹ ਗਏ ਦੋ ਵਾਰ।
ਤੂੰ ਹਜ਼ੂਰ ਸਾਹਿਬ ਗਈ ਸੀ? ਅੱਛਾ ਬੀਬੀ, ਹਜ਼ੂਰ ਸਾਹਿਬ ਕਿੰਨੀ ਵਾਰੀ ਗਈ ਆ? ਦੋ ਵਾਰੀ ਕਹਿੰਦੇ ਲਾ, ਸਾਰੇ ਪਾਸੇ ਘੁੰਮ ਫਿਰ ਆਈ।
ਚੱਲ ਚੱਲ ਚੱਲ, ਮੈਂ ਹੁਣ ਪਿਆਰ ਨਾਲ ਕਹਿੰਦੀ ਆ, ਅੱਜ ਚੁੱਲ੍ਹਾ ਬਣਾਈਏ, ਦੋ ਜਣੀਆਂ ਬਣਾਉਣੀਆਂ, ਦੋਏ ਜਣੀਆਂ।
ਮੇਰੀ ਮੇਰੀ ਗੱਲ ਸੁਣ, ਲਵਾਂਡਾ ਲਿਆਉਣਾ ਪੈਣਾ, ਉਹ 'ਚ ਮਿੱਟੀ ਬਾਲ ਬਾਲ ਕੇ ਬਣਾ ਬਣਦੀ ਮਿੱਟੀ, ਓਦਾਂ ਨਹੀਂ ਬਣ ਜਾਂਦੀ। ਅੱਛਾ, ਉਹ ਲਿਆਉਣਾ ਪੁਰਾਣਾ ਲਵਾਂਡਾ ਬਣਾ ਕੇ ਕੀੜੀ ਲਿਆ ਸਭ ਕੁਝ।
ਕਹ ਮੈਨੂੰ ਮੱਤਾ।
ਮੈਂ ਹੈਗੀ ਜਾਨ ਜੋਗੀ ਕਿਤੇ? ਮੈਂ ਜਾ ਚੱਲ ਚੁੱਪ ਕਰਕੇ ਉਧਰ ਜਾ। ਆਹ, ਮੈਨੂੰ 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 ਆਹ ਹੁਣ ਛਾਵੇਂ ਕਰ ਲੈ ਮੰਜਾ।
ਬੀਬੀ ਤੈਨੂੰ ਧੁੱਪ ਨਹੀਂ ਲੱਗਦੀ ਪਈ ਧੁੱਪੇ?
ਮੈਂ ਚੱਲੀ ਆ ਉੱਥੇ ਗੁਰਦੁਆਰੇ, ਮੈਨੂੰ ਪੈਸੇ ਦੇ ਹਾਂ ਥੋੜੇ ਜਿਹੇ।
ਲੈ ਲੈ ਜਿੰਨੇ ਲੈਣੇ ਆ।
ਹੈਂ
ਲੈ ਲੈ, ਸਾਰੇ ਘੁੰਮ ਲੈ ਲੈ
ਹੈਂ ਆਹ ਕੱਢੀ ਗੀਜੇ ਚ ਹੈ।
ਜਿੰਨੇ ਕੁ।
ਨਾ ਨਾ ਨਹੀਂ ਕਰਦੀ, ਦੇਖ ਲੈ, ਨਾ ਨਹੀਂ ਕਰਦੀ।
ਛੇਤੀ ਕਰ।
ਇਹਦੇ ਵਰਗੀ ਤਾਂ ਨਹੀਂ ਹੋ ਜਾਣਾ।
ਕਦੀ ਸਾਰੀ ਜ਼ਿੰਦਗੀ ਤੂੰ ਵੀ ਮੈਨੂੰ ਦਿੱਤਾ ਪੈਸਾ ਕਦੀ?
ਬੀਬੀ ਬੜੀ ਕੰਜੂਸ ਆ ਉਹ ਬੀਬੀ ਏ, ਉਹ ਵਾਹਿਗੁਰੂ
ਕਦੀ ਦਿੱਤਾ?
ਥੋੜੇ ਆ,
ਵਾਹਿਗੁਰੂ। ਇਹਨੇ ਤੇ ਬੀਬੀ ਦਿਨ ਦੇ ਤਾਰੇ ਦਿਖਾਤੇ ਮੈਨੂੰ। ਇਹ ਉਹ
ਥੋੜੇ ਲੈਣੀ ਮੈਂ ਉਦਾਂ ਹੈ ਨਾ, ਜ਼ਿਆਦਾ ਨਹੀਂ ਲੈਂਦੀ।
ਇਹ ਸਾਰੇ ਲੈ ਲੈ,
ਉਹ ਨਾ ਮੇਰੀ ਬੀਬੀ ਦਾ ਦੇਖ ਲੈ ਪੈਸੇ ਕੱਢ ਬੀਬੀ, ਕਿੰਨੇ ਹੀ ਕੱਢ ਲਿਆ, ਪੰਜ ਸੌ ਵੀ ਕੱਢ ਲਿਆ, ਸੌ ਵੀ ਕੱਢ ਲਿਆ।
ਇੰਨੇ ਕੁ ਲਏ ਆ ਮੈਂ
ਵਾਹ ਹੁਣ ਤੇਰੀ ਉਹ ਪੰਦਰਾਂ ਸੌ ਰੁਪਇਆ ਬੀਬੀ ਕਾ ਸੋਲਾਂ ਸੌ।
ਪੰਦਰਾਂ ਸੌ ਰੁਪਈਆ।
ਆ ਵੀ ਲੈ ਜਾ।
ਮੈਂ ਤਾਂ ਬੀਬੀ ਲੈ ਗਈ ਸੋਲਾਂ ਸੌ ਕੱਢ ਕੇ। ਬੀਬੀ ਬਸ ਤੂੰ ਬੋਲ ਨਹੀਂ ਸਕਦੀ ਕੋਈ ਮੈਨੂੰ ਦੇ ਲੈ।
ਨਹੀਂ ਨਹੀਂ ਨਹੀਂ, ਮੈਂ ਇਹ ਆਪਣੀ ਵਾਰ ਦੇ ਲੈ,
ਇਹਨੇ ਕਿੱਦਾਂ ਸਾਂਭ ਸਾਂਭ ਰੱਖਿਆ, ਕਦੀ ਆਪਣੇ ਪੋਤੇ ਨੂੰ ਨਹੀਂ। ਜੇ ਮੇਰੀ ਬੀਬੀ ਦੇ ਪੈਸੇ ਨਾ ਮੋੜੇ ਤੇ ਮੰਮੀ ਫੇਰ ਆਪਣਾ ਪੜ੍ਹਿਆ ਲਿਖਿਆ ਵਿਚਾਰ ਲਈ। ਮੇਰੀ ਬੀਬੀ ਦੇ ਪੈਸੇ ਮੋੜ ਦੇ।
ਕਿਉਂ
ਕੋਈ ਗੱਲ ਨਹੀਂ।
ਬੀਬੀ ਸੋਲਾਂ ਸੌ ਰੁਪਇਆ ਲੈ ਗਈ ਆ ਉਹ, ਮੈਨੂੰ ਦੁੱਖ ਲੱਗਣ ਦਿਆ, ਮੈਨੂੰ ਚਾਹੀਦੇ ਆ।
ਆ ਮੈਨੂੰ ਤਾਂ ਤੁਹਾਨੂੰ ਸਾਰਿਆਂ ਨੂੰ ਚਾਹੀਦੇ ਆ, ਮੈਨੂੰ ਨਹੀਂ ਚਾਹੀਦੇ, ਤੁਹਾਨੂੰ ਸਾਰਿਆਂ ਨੂੰ ਚਾਹੀਦੇ ਆ।
ਆ ਆ ਗਈ, ਆ ਗਈ।
ਭਰਾਵਾ ਮੇਰੇ ਆਉਂਦਿਆਂ ਨੂੰ ਇਹ ਨਾ ਹੋਏ ਕਿਤੇ ਸਾਹ ਹੀ ਮੁੱਕ ਜਾਣ ਵੀ ਪੈਸੇ ਲੈ ਗਈ ਆ, ਮੈਂ ਨਹੀਂ ਲੈਂਦੀ। ਆ ਫੜ,
ਉਹ ਦੇਖਿਆ, ਸਾਹ ਮੁੱਕ ਜਾ
ਸਾਰੇ ਪਾਸੇ
ਆ ਪੂਰੇ ਹੀ ਆ, ਪੂਰੇ ਹੀ ਆ, ਦੇ ਲਾ।
ਪੈਸੇ ਮੁੱਕ।
ਬੀਬੀ, ਸਾਰੇ ਪਾਸੇ ਹੋ ਜਾਂਦੀ ਆ।
ਆ ਲੈ,
ਇਹ ਚਲਾਕ ਬੰਦੇ ਦਾ ਇਹੋ ਹੀ ਤਾਂ ਹੁੰਦਾ ਹੈ, ਬੜੀ ਚਲਾਕੋ ਹੁੰਦੇ ਨੇ ਕਿ ਬਸ ਹੁਣ ਤਾਂ ਪਹਿਲਾਂ ਕੱਢ ਕੇ ਤਾਂ ਫੁਲਕੇ ਰੱਖ ਦਿੱਤੇ ਆ।
ਚੱਲ ਮੈਨੂੰ ਜਬ
ਇਹ ਤੇ ਮੇਰੀ ਲਾਡੋ ਹੈ।
ਆਏ ਹਾਏ,
ਆ ਦੇਖੀ, ਹਾਏ ਨਹੀਂ ਫੱਫੇ ਕੁੱਟਣੀ ਹਾਏ ਨੀ ਇਹ ਫੱਫੇ ਕੁੱਟਣੀ ਆ ਕਿ ਸਾ ਉਹ ਗੱਲ ਤਾਂ
ਪਰ ਚੁੱਲ੍ਹਾ ਬਣਾ ਦੀ ਮੇਰੇ ਆਉਂਦਿਆਂ ਨੂੰ, ਹੈਨਾ।
ਫੇਰ ਉਹੀ ਆ ਗਈ ਉੱਥੇ, ਫੇਰ ਉੱਥੇ ਹੀ ਆ ਗਈ ਫੇਰ।
ਮੈਂ ਦੱਸੀ ਜਿਹੜੀ ਉਹ ਹੋਣੀ ਆ, ਮੈਂ ਨਹੀਂ ਏਦਾਂ ਹੋਣੀ ਤੇਰੇ ਚ।
ਫੇਰ ਫੇਰ ਕਹਿਣਾ ਕਹਿਣਾ ਸਾਗ ਬਣਾ, ਗਜਰੇਲਾ ਬਣਾ।
ਮੈਂ ਮੇਰੀ ਗੱਲ ਸੁਣ ਪੁੱਤ, ਮੈਂ ਨਹੀਂ ਉੱਠ ਕੇ ਫਿਰ
ਪੁੱਤ ਨਹੀਂ ਕਹੀਦਾ ਵੀਡੀਓ ਜਿੱਦਾਂ ਮੈਨੂੰ ਬੋਲਦੀ ਹੁੰਦੀ ਆ ਉਦਾਂ ਬੋਲ, ਉੱਥੇ ਵੀਡੀਓ ਬਣਦੀ ਆ, ਪੁੱਤ ਕਹਿ,
ਆ ਨਹੀਂ ਪੁੱਤ ਕਿਹਾ ਬੀਬੀ ਵੀ ਦੱਸ ਪੁੱਤ ਕਹਿ ਕੇ
ਕਿਹਾ ਨਹੀਂ।
ਪੁੱਤ ਕਹਿੰਦੀ ਆ ਵੀਡੀਓ 'ਚ ਕਹਿਣਾ, ਉਦਾਂ ਨਹੀਂ ਕਹਿਣਾ।
ਦੇਖਿਆ
ਕਿਉਂ ਨਹੀਂ ਕਹਿਣਾ? ਮੈਂ ਕਿਉਂ ਨਹੀਂ ਕਹਿਣਾ ਕਹਿੰਦੀ?
ਦੇਖਿਆ।
ਇਹ ਦੇ ਲੈ, ਇਹ ਇਹੋ ਜਿਹੀ ਗੱਲ ਹੈ, ਇਹਨੂੰ ਮੇਰੀ ਗੱਲ ਕਦੀ ਨਹੀਂ ਕਹਿਣਾ ਵੀ ਠੀਕ ਹੈ ਮੇਰੀ ਗੱਲ। ਇਹ ਮੇਰੀ ਦੁਸ਼ਮਣ ਹੀ ਰਹੀ ਬਸ ਬੁੱਢੀ।
ਨਹੀਂ, ਮੈਂ ਦੁਸ਼ਮਣੀ ਕੀ ਲਈ ਪਹਿਲਾਂ ਦੱਸ।
ਮੈਂ ਕਿੰਨੀ ਵਾਰ ਕਿੰਨੀ ਵਾਰ ਕਹਿੰਦੀ ਸਮਝਾਈਏ,
ਦੁਸ਼ਮਣ ਪਤਾ ਕਿਹੜੇ ਹੁੰਦੇ ਆ ਬੇਬੇ? ਦੁਸ਼ਮਣ ਉਹਦਾ ਕਿਹੜੇ ਹੁੰਦੇ? ਰੋਟੀ ਨਹੀਂ ਪੁੱਛਦੇ, ਚਾਹ ਨਹੀਂ ਪੁੱਛਦੇ, ਉਹ
ਆ ਸਹੀ ਗੱਲ ਆ।
ਉਹ ਪੁੱਤ ਪੁੱਛਣਾ ਹੈ, ਉਹ ਪੁੱਛਣਾ ਹੈ।
ਦੁਸ਼ਮਣ ਹੁੰਦੇ ਆ। ਹੈਂ, ਫਿਰ ਦੁਸ਼ਮਣ ਕਿਉਂ ਕਹਿੰਦੀ ਮੈਨੂੰ?
ਨਹੀਂ ਫਿਰ ਤੂੰ ਤੂੰ ਕਹਿੰਦੀ ਮੈਂ ਕਰ ਆ ਕਰ, ਹੁਣ ਮੈਂ ਜਦੋਂ ਕਰਦੀ ਤੈਨੂੰ ਪੁੱਛਦੀ।
ਉਹ ਮੈਂ ਕਿੰਨਾ ਦਿਨ ਤਾਂ ਵੀ ਉਹ ਫਲਾਣੇ ਨੂੰ ਸੱਦੋ।
ਓਏ ਆਓ ਮੁੰਡਿਆ, ਓ ਚੋਪਰਾ ਦੇਵਗਿਰੀ ਦੇ ਪੋਤਿਆ, ਆਏ ਮੁੰਡੇ ਆਏ ਆਏ ਆਏ, ਪਿਊਮਾ ਦੀਆਂ ਟੀ-ਸ਼ਰਟਾਂ ਪਾ ਕੇ।
ਮੱਥਾ ਟੇਕਦੀ ਆ।
ਤੰਦਰੁਸਤੀ ਦੇਵੇ ਵਾਹਿਗੁਰੂ।
ਮੱਥਾ ਬੀਬੀ ਕਹਿੰਦੀ ਮੱਥਾ ਟੇਕਦੀ ਆ।
ਹਾਏ ਹਾਏ,
ਹਾਏ ਸਾਬੀ, ਤੈਨੂੰ ਵੀ ਨਹੀਂ ਕਿਹਾ ਤਾਏ ਨੇ?
ਮੋਢੇ ਘੁੱਟੋ ਮੇਰੇ ਓਏ।
ਉਹ ਸਾਰੀ ਨਸਲ ਜੀ ਹੈਗੀ ਆ।
ਸਾਬੀ ਤੂੰ ਹਾਜ਼ਰੀ ਲਾ ਲਿਆ ਕਰ। ਹੈਂ?
ਲਈ ਹਮੇਸ਼ਾ ਮਾੜਾ ਹੀ ਰਹਿਣਾ ਮੈਂ, ਭਾਵਾਂ ਦਵਾਈਆਂ ਲਿਆ ਕੇ ਦਵਾਂ, ਭਾਵਾਂ ਜੋ ਮਰਜ਼ੀ ਕਰ ਲਾਂ।
ਨਹੀਂ ਨਹੀਂ, ਮਾਂ ਨਹੀਂ ਮਾੜੀ।
ਨਹੀਂ ਨਹੀਂ, ਮੈਂ ਇਹਦੇ ਲਈ ਮਾੜਾ।
ਕਹਿੰਦੇ ਹੁੰਦੇ ਮਾਂ ਦੀ ਜ਼ਿਆਦਾ
ਇਹਨੇ ਮੇਰੇ ਨਾਲ ਨਾ
ਨਹੀਂ ਮਾਤਾ ਸੁਣ ਲਿਆ, ਦਵਾਈ ਦਾ ਲਾਮਾ ਮਿਲ ਗਿਆ ਨਾ ਆ ਅਜੇ ਹੁਣੇ ਹੀ।
ਪਿਓ ਹਾਂ, ਮਾਂ ਦੀਆਂ ਨਾ।
ਇਹਨੇ ਮੈਨੂੰ ਦੋ ਚਾਰ ਦਿਨ ਬਹੁਤ ਜਲੀਲ ਕੀਤਾ ਬੀਬੀ, ਮੈਂ ਬਹੁਤ ਤੰਗ ਹੋਇਆ, ਪਰ ਮੈਂ ਨਾ ਬਹੁਤ ਜਲੀਲ ਹੋਇਆ ਮੈਂ ਬਹੁਤ।
ਨਹੀਂ, ਮੈਨੂੰ ਕੀ ਨਿਕਲੀ ਆਤੀ, ਮੈਨੂੰ ਕੀ, ਮੈਨੂੰ ਵੀ ਲਾਰੇ ਰੱਖਦਾ ਕਰੋ ਵੇਲਾ ਜਾ।
ਗੱਲ ਦਿਲ ਤੇ ਲੱਗ ਗਈ ਐ, ਭੁੱਲਣੀ ਨਹੀਂ ਕਦੀ ਸਾਰੀ ਉਮਰ।
ਨਹੀਂ, ਦਿਲ ਤੇ ਨਹੀਂ ਲਾਉਣੀ।
ਤੇ ਦੂਜੀ ਗੱਲ ਇਹ ਆ, ਦਿਲ ਤੇ ਨੀ ਲਾਉਣੀ। ਉਹ ਸੱਚ ਉਹਨੇ ਯਾਰ ਦਸ ਵਜੇ ਕਿਹਾ ਸੀ ਦਵਾਈ ਲਿਆਉਣ ਨੂੰ, ਹੰਕਾਰ ਨੇ ਆ ਦੇਖ ਲਾ, ਦਸ ਵਜੇ ਨਹੀਂ ਨਾ ਚੇਤਾ ਕਰਾਇਆ ਅੱਜ ਫੇਰ।
ਇਹ ਤਾਂ ਮੈਨੂੰ ਪਤਾ ਹੀ, ਪਰ ਹੁਣ ਭੋਗ ਤੇ ਨਾ ਗਈ ਤਾਂ ਅਗਲਿਆਂ ਨੇ ਕਹਿਣਾ ਭੋਗ ਤੇ ਨਹੀਂ ਆਈ।
ਚੱਲ
ਚੱਲ ਚੱਲ ਹੁਣ।
ਸੋਹਣੇ ਪਾਰੀ ਕਰੋ।
ਕਿੰਨੀਆਂ ਕਿੰਨੇ ਕਿੰਨੇ ਕਿੰਨੀਆਂ ਬਾਰੀਆਂ ਕੀਤੀਆਂ?
ਵੈਸੇ ਮੇਰਾ ਦਿਲ ਨਹੀਂ ਕਰਦਾ ਤੇਰੇ ਨਾਲ ਪਾਰੀ ਕਰਨ ਨੂੰ।
ਪਹਿਲਾਂ ਤੂੰ ਮੈਨੂੰ ਦੱਸ ਹਾਂ, ਤੇਰੇ ਦਿਲ ਤੇ ਕਿਹੜੀ ਗੱਲ ਲੱਗ ਗਈ ਮੇਰੀ?
ਹੱਥ ਨਾ ਲਾਈ ਦੁਬਾਰਾ।
ਮਾਰ ਕੇ ਬੂਥਾ ਭੰਨ ਦੂੰ। ਇਹਨੂੰ ਪੁੱਛ ਵੀ ਦਿਲ ਤੇ ਕਿਹੜੀ ਲੱਗ ਗਈ ਮੇਰੀ? ਅਜੇ ਹੁਣੇ ਹੀ, ਅਜੇ ਤਾਂ ਮੈਂ ਤੁਰਦੀ ਫਿਰਦੀ ਤੁਹਾਨੂੰ ਲੰਗਰ ਪਕਾ ਕੇ ਦੇਣੀ, ਤੁਹਾਡੇ ਕੱਪੜੇ ਧੋਣੀ ਆ, ਦਿਲ ਤੇ ਲੱਗ ਗਈ।
ਦੇ ਦੇ ਆਕੜ ਦੀ ਕਿਦਾਂ ਹੁਣ ਇਹਦੇ ਦਿਲ- ਇਹਨੂੰ ਇਹ ਕਿ ਮੈਨੂੰ ਮੈਨੂੰ ਆ ਗੱਲ ਕਹਿ ਕਿੱਦਾਂ ਦਿੱਤੀ। ਇਹਦਾ ਦੰਦ ਇਹਦੇ ਦੰਦ ਏਦਾਂ ਚੀਥੇ ਜਾਂਦੇ ਏਦਾਂ
ਕਿਉਂ ਕਹੀ?
ਉਹ ਜਾਓ ਬਾਬਾ, ਭੋਗ ਪੈ ਗਿਆ ਤਾਂ ਫਿਰ ਜਾਣਾ ਸੀ।
ਜਿੱਦਾਂ ਚੂਹੀ ਜਿਹੀ ਕਰਦੀ ਕਿ ਚੂਹੀ ਚੂਹੀ ਚੂਹੀ
ਕੀ ਕਿਹਾ? ਮਾਂ ਨੂੰ ਕੀ ਕਹੀਦਾ? ਕੀ ਕਹੀਦਾ ਮਾਂ ਨੂੰ?
ਛੱਡ ਦੇ ਬੀਬੀ, ਛੱਡ ਦੇ ਇੱਕ।
ਕੀ ਕਹੀਦਾ ਮਾਂ ਨੂੰ?
ਛੱਡ ਦੇ, ਛੱਡ ਦੇ, ਛੱਡ ਦੇ ਆ।
ਉਹ ਬੜੀ ਜਲਾਦਣ ਆ ਓਏ ਬੀਬੀ, ਤੇਰੇ ਹੁੰਦਿਆਂ ਮੇਰੇ ਚਪੇੜਾਂ ਤੇ ਤੂੰ ਮਸਾ ਬੋਲ ਸਕਦੀ ਕਿ ਨਹੀਂ ਕੋ?
ਨਹੀਂ ਨਹੀਂ, ਮੈਨੂੰ ਮੈਨੂੰ ਬੜੀ ਹੈਰਾਨੀ, ਉਦੋਂ ਉਹਨਾਂ ਦੇ ਘਰ 'ਚ ਤੁਰੀ ਰਹਿੰਦੀ ਤਾਂ ਕਿਹਾ ਨਹੀਂ ਉਹਨਾਂ ਨੂੰ ਦਿਲ।
ਅੱਛਾ, ਇਹ ਤਾਂ ਇੱਕੋ ਹੀ ਗੀਤ ਗਾਈ ਜਾਣਾ ਇਹਨੇ।
ਇਹਨੇ ਨਹੀਂ ਹਟਣਾ।
ਉਹ ਬੀਬੀ, ਇਹ ਮੇਤ ਥੋੜੀ ਬਣਦੀਆਂ ਕੋਮਾ।
ਬੀਬੀ ਆ ਵੇਲਾ ਸਾਬੀ ਵਿਚਾਰਾ ਕਿੰਨਾ ਹਨਾ ਤੇ ਚੰਗ-
ਮੱਥਾ ਟੇਕਣਾ।
ਉਹ ਤੇ ਸਟਾਈਲ ਦੇਖੀ ਨੋਟ ਫੜਾਉਂਦਾ ਦੋਵੇਂ ਸਾਲ
ਮੱਥਾ ਤੇ ਦੇਖਿਆ।
ਦਸ ਰੁਪਈਏ ਦੇਣ ਡਈ ਮੱਥਾ ਟੇਕਣ ਨੂੰ ਬੇਬੇ।
ਮੈਂ ਚੱਕ।
ਆ ਕੱਢੇ ਕੇ ਜਾ ਆ ਲੈ ਕੇ ਗਈ।
ਚੱਲ ਪੰਜ ਸੌ ਰੁਪਇਆ ਦੇ।
ਚਲਾ।
ਓਦਾਂ ਮੈਨੂੰ ਡਰਾਮਾ ਕੀਤਾ, ਇਹਨੂੰ ਪਤਾ ਵੀ ਨੋ ਮਰੀ ਨੇ ਲੈਣੇ ਤੇ ਮੈਂ ਪੰਦਰਾਂ ਸੌ ਰੁਪਈਆ ਫੜ ਲਿਆ ਤੇ ਬੜਾ ਸੋਹਣਾ ਫੜਾਤਾ।
ਕਿਉਂ ਮੈਂ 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 ਤਾਂ ਤੈਨੂੰ ਫੜਾਤਾ ਸਾਰੇ।
ਇਹਨੂੰ ਪਤਾ ਹੈਗਾ ਵੀ ਵਾਪਸ ਦੇ ਜਾਣੇ
ਇਹਨੂੰ ਪਤਾ ਕਹਿੰਦੀ ਵੀਡੀਓ ਬਣਾਉਂਦੀ
ਓਏ ਜਾਣਦੇ
ਆ।
ਆ, ਉਹ ਬੜੀ ਤੇਜ਼ ਆ, ਇਹਨੂੰ ਇਦਾਂ ਨਾ
ਦੇ ਲੈ, ਦੇ ਲੈ ਮੇਰਾ।
ਹੈ
ਉਹ ਹਲੇ ਰੰਗ ਕਾਲਾ ਹੋ ਗਿਆ ਜਦੋਂ ਮੈਂ ਲੈ ਕੇ ਉਧਰ ਨੂੰ ਤੁਰ ਪਈ ਸੀ।
ਹਾਂ, ਐਵੇਂ ਆਪਣੇ ਆਪ ਬਣਾ ਦੇ ਕਾਲਾ ਰੰਗ।
ਆ ਦੇ।
ਮੈਂ ਤੈਨੂੰ ਕਹਿੰਦੀ ਹੁਣ ਵੀ ਲੈ ਜਾ, ਸਾਰੇ ਲੈ ਜਾ ਤੂੰ।
ਆਹ ਦੇਖੋ ਜੀ, ਮਾਰੇ ਤੁਹਾਡੇ ਕੋਲ ਲੈ ਕੇ ਤਾਂ ਮਰਨਾ ਕਿਤੇ, ਜਾਣਾ ਕਿੱਧਰ?
ਉਹ ਤੇਰਾ ਭਲਾ ਹੋ ਜਾ, ਆ ਲੋਕਾਂ ਸਾਹਮਣੇ ਦੱਸ।
ਫੇਰ ਉਹੀ ਗੱਲ ਆਈ ਤੇ ਫੇਰ
ਆ ਵੇਖ ਲਾ,
ਤੇ ਪੰਦਰਾਂ ਸੌ ਪੰਦਰਾਂ ਹਜ਼ਾਰ ਚ ਨਿਕਲ ਲਈ ਜਾ ਕੇ।
ਮੈਂ ਤਾਂ ਕਹੀ ਮਾਰ ਮਾਰ ਸੁੱਟੇ ਗੜੀ ਦੇ ਵਿੱਚ।
ਆ ਵੀਡੀਓ 'ਚ ਬੀਬੀ ਲੋਕਾਂ ਨੂੰ ਦੱਸਤਾ ਵੀ ਬੀਬੀ ਇਦਾਂ ਦੀ ਆ।
ਆ ਬੀਬੀ ਏਦਾਂ ਦੀ ਆ, ਆਹ ਨੀ ਦੇ ਦਾ ਨੋਟ ਦੇ ਤੇ ਬੀਬੀ ਨੇ ਸਾਰੇ ਭਰਾ।
ਆ
ਇਹ ਨੀ ਵੀਡੀਓ 'ਚ ਦੇਖਦਾ ਕੋਈ।
ਏਦਾਂ ਦੀ ਹੋਈ ਹੈ ਬੀਬੀ। ਜੇ ਬੀਬੀ ਚੰਗੀ ਹੁੰਦੀ ਤੇ ਉਹ ਪੁੱਤ ਜਿਹੜਾ ਵਿਚਾਰਾ ਉਹ ਆਇਆ ਸੀਗਾ ਤਾਂ ਉਹ ਕਹਿੰਦਾ ਨਾਲ ਲੈ ਕੇ ਗੱਡੀ 'ਚ ਬਿਠਾ ਕੇ ਜਾਂਦਾ। ਜੇ ਚੰਗੀ ਹੁੰਦੀ ਬੇਬੇ ਤੇ ਤਾਂ ਹੀ ਖੜਦਾ।
ਆ ਚੰਗੀ ਹੈ ਨੀ, ਚੰਗੀ ਚੰਗੀ ਹੈ ਨੀ, ਮੈਂ ਚੰਗੀ ਹੈ ਨੀ।
ਸਾਰੇ ਨਾਲੀਆਂ ਡੇ ਡੇ ਜਾਂਦੀ ਗੱਡੀ।
ਚਲੋ ਕੋਈ ਗੱਲ ਨਹੀਂ, ਹੈ ਨੀ ਮੈਂ ਚੰਗੀ, ਜਾਓ ਤੁਹਾਂ ਜਿੱਥੇ ਜਾਣਾ।
ਚੱਲ ਬੀਬੀ ਬਾਏ ਬਾਏ ਕਰ ਦੇ।
ਚਲੋ ਬਾਏ ਬਾਏ ਵੀ ਜਾਓ।
ਉਹ ਬੀਬੀ ਨੂੰ ਵੀ ਨਹੀਂ ਸੱਦਿਆ ਓਏ, ਬੀਬੀ ਨੂੰ ਵੀ ਨਹੀਂ ਸੱਦਿਆ।
ਹੈ
ਕਹਿੰਦਾ ਉਹਨੇ ਕਹਿੰਦਾ ਚਾਚੀ ਨੇ ਫੇਰ ਕਹਿਣ ਲੱਗ ਪੈਣਾ, ਕਿੱਧਰੋਂ ਆਏ, ਕਿਉਂ ਵੱਟਾਂ ਪਾਈਆਂ, ਕਿੰਨੀਆਂ ਪੱਕੀਆਂ ਕੀਤੀਆਂ। ਕਹਿੰਦਾ ਇਹ ਨੇਵੇਂ ਖੇਵੇਂ ਲੈਣ ਲੱਗ ਪੈਣੇ ਫੇਰ।
ਓ ਹੋ ਤੇਰਾ ਭਲਾ ਹੋ ਜੇ।
ਚੱਲ ਉਹ ਚਲੋ, ਮੈਂ ਮੈਂ ਬਹੁਤ ਕੁਝ ਕਹਿੰਦੀ ਹਾਂ ਤੇ ਜਾਓ ਚੁੱਪ ਕਰਕੇ ਅੜਿਆ ਜਾਓ। ਮੈਂ ਬੜਾ ਕੁਝ ਕਹਿੰਦੀ ਹਾਂ, ਮੈਂ ਮੰਨਦੀ ਹਾਂ।
ਬੀਬੀ
ਚਾ ਗੁੱਸੇ 'ਚ ਨਹੀਂ ਆਈਦਾ।
ਚਾ ਦੇਖੀ ਫੱਫੇਕੁੱਟਣੀ, ਇਹ ਫੱਫੇਕੁੱਟਣੀ ਹੈ, ਏਦਾਂ ਦੀਆਂ ਹੁੰਦੀਆਂ ਫੱਫੇ ਕੁੱਟਣੀਆਂ, ਏਦਾਂ ਦੀਆਂ ਹੁੰਦੀਆਂ।
ਏਦਾਂ ਦੀਆਂ ਹੁੰਦੀਆਂ ਵਾਕਈ ਬੀਬੀ। ਕੀਪਾਂ ਕਿੱਥੇ ਆ ਕੀਪਾਂ?
ਉਹਨਾਂ ਨੇ ਤਿਆਰ ਕੀਤਾ,
ਉਹ ਤਿਆਰ ਹੋਣ ਲੱਗਾ,
ਉਹ ਕਲਗੀ ਲਾਉਣ ਲੱਗੇ ਆ,
ਅਜੇ ਹੋਣ ਲੱਗਾ
ਉਹ ਕਹਿੰਦਾ ਮੇਰੀ ਭਰਜਾਈ ਕਹਿਣ ਆਈ ਤਾਂ ਜਾਣਾ ਉਧਰ।
ਕਿਹਾ ਨਹੀਂ ਉਹਨੇ।
ਉਹ ਹੈ ਹੀ ਨਹੀਂ ਕਹਿਣ ਤੂੰ ਕਹਿੰਦਾ ਮੈਂ ਨਹੀਂ ਜਾਣਾ।
ਓਹੋ, ਕੀ ਕਰੇ ਵਿਚਾਰਾ
ਚਲੋ ਠੀਕ ਆ ਵੇ, ਚਲੋ
ਰੁੱਸ ਗਈ ਹੁਣ।
ਹੈ।
ਚਲ ਤੂੰ ਤਾਂ ਜਾ, ਤੈਨੂੰ ਕਹਿ ਤਾ
ਮੇਰਾ ਜੇਠ ਕਹਿ ਗਿਆ ਮੈਂ ਚੱਲੀ ਆਂ।
ਦੇਖ ਲਾ ਉਹਦਾ ਕਿੱਡੀ ਸਕੀਮੀ ਉਦਾਂ ਤੁਸੀਂ ਉਦਾਂ ਬੀਬੀ ਪੈਸੇ ਕਰ
ਆ, ਤੂੰ ਤਾਂ ਜਾ, ਤੂੰ ਜਾ।
ਗੱਲ ਹੈਗੀ ਆ, ਦਿਲ 'ਚ ਦਲੇਰੀ ਜ਼ਰੂਰ ਰੱਖਣੀ ਚਾਹੀਦੀ ਆ।
ਹੁਣ ਹੁਣ ਵੀ ਕਰਾਂਗੇ ਤੇ ਏਦਾਂ ਹੀ ਕਰਾਂਗੇ,
ਕਰਦੇ ਹੱਥ ਖੜਾ
ਆ ਏਦਾਂ ਹੀ ਕਰਾਂਗੇ।
ਆ, ਉਧਰ ਦੇ ਲੱਛਣ ਲਾਤੇ ਆ।
ਹੱਟ।
ਮਹਾਰਾਜ ਨੇ ਬੜਾ ਦਿੱਤਾ, ਬਹੁਤ ਦਿੱਤਾ ਮਹਾਰਾਜ।
ਆ ਪਰ ਬੇਇੱਜ਼ਤੀ ਕਰਦਾ
ਉਹ ਇਹ ਇਹਦੀ ਕਿਹੜੀ ਗੱਲ ਹੈ, ਇਹ ਤਾਂ ਕਰਦਾ ਹੀ ਰਹਿੰਦਾ।
ਬੀਬੀ। ਇਹ ਕੀ
ਇਹਦੀ ਇਹਦੀ ਮੈਨੂੰ ਬੇਇੱਜ਼ਤੀ ਦਾ ਕੋਈ ਗੁੱਸਾ ਨਹੀਂ ਕਰ।
ਇਹ ਕੀ ਚੀਜ਼ ਹੈ ਬੀਬੀ?
ਆਹ ਚੀਜ਼ ਚੰਗੀ ਹੈ ਇਹ।
ਕੀ ਚੰਗੀ ਆ।
ਇਹ ਦੇਵ ਦੇ ਘਰ ਜੰਮਿਆ ਕੌੜੀ ਗੰਦਲ।
ਕੌੜੀ ਗੰਦਲ।
ਕੌੜੀ ਗੰਦਲ ਜੰਮੀ ਰਹਿੰਦੀ ਹੈ।
ਹੈ ਕੋਈ ਪੁਰਾਣੀ ਗੱਲਬਾਤ ਕੋਈ ਮਾੜੀ ਜੀ ਸੁਣਾ ਦੇ। ਹਾਂ ਕੋਈ ਚੱਲ ਗਾਣਾ ਸੁਣਾ ਦੇ ਮਾੜਾ ਜਿਹਾ, ਮਾੜਾ ਜਿਹਾ ਸੁਣਾ ਦੇ, ਦੇ ਲੈ ਮਾੜਾ ਜਿਹਾ।
ਉਹ ਗਾਣਾ ਗੁਣਾ ਹੁਣ ਹੁਣ ਨਹੀਂ ਆਉਂਦਾ ਮੇਰੇ
ਗਾਣੇ ਨੂੰ ਇਹ ਹੈਗੀ ਕਿਤੇ ਨੇਹਾ ਕੱਕਰ।
ਹੁਣ ਗਾਣਾ ਨਹੀਂ। ਆਲਾ ਮਾਏ ਸਾਂਭ ਕੁੰਜੀਆਂ ਧੀਆਂ ਚੱਲੀਆਂ।
ਚੱਲ ਸੁਣਾ ਫੇ ਮਾੜਾ ਜਿਹਾ ਸੁਣਾ ਦੇ ਨਾ ਮਾੜਾ ਜਿਹਾ ਇੱਕ ਪੈਰਾ ਹੀ। ਚੱਲ ਲਾਗੇ ਹੋ ਜਾ ਮਾੜਾ ਜਿਹਾ,
ਆਲਾ ਮਾਤਾ
ਬਸ ਬਹੁਤ ਬਹੁਤ ਮੈਂ ਇੱਕ ਤੇ ਕੀਤੀ ਹੈ।
ਆਵਾਜ਼ ਨਹੀਂ ਆਉਂਦੀ ਨਾ ਫਿਰ।
ਕੁੰਜੀਆਂ ਧੀਆਂ ਚੱਲ ਕਰ ਲੀਆਂ ਸਰਦਾਰੀ।
ਚੱਲ ਜ਼ੋਰ ਦੀ,
ਆਲਾ ਮਾਏ ਸਾਂਭ ਕੁੰਜੀਆਂ ਧੀਆਂ ਚੱਲ ਕਰ ਚੱਲੀਆਂ ਸਰਦਾਰੀ।
ਸੁਰ ਚ, ਸੁਰ ਚ ਚੱਲ,
ਮਾਵਾਂ ਧੀਆਂ ਗਲ ਲੱਗੀਆਂ ਚਾਰੇ।
ਸੁਰ ਚ, ਸੁਰ ਚ, ਹਾਂ ਏਦਾਂ ਨਹੀਂ, ਸੁਰ ਚ ਸੁਣਾ ਨਾ ਮਾੜਾ ਜਿਹਾ।
ਹਾਏ ਵੇ ਰੱਬਾ, ਕਿਤੇ ਬੋਲ ਨਹੀਂ ਹੁੰਦਾ, ਬੋਲ ਨਹੀਂ ਹੁੰਦਾ।
ਚੱਲ ਮਾਮਾ ਆ ਕਿਦਾਂ ਫੇਰ ਉਹੀ ਗੱਲ।
ਆਲਾ ਮਾਏ ਸਾਂਭ ਕੁੰਜੀ, ਆਲਾ ਮਾਤਾ ਸਾਂਭ ਕੁੰਜੀਆਂ ਧੀਆਂ ਕਰ ਚੱਲੀਆਂ ਸਰਦਾਰੀ।
ਹਾਂ ਹਾਂ
ਬਾਬਲ ਤੇਰੇ ਮਹਿਲਾਂ ਵਿੱਚੋਂ ਬ- ਸੱਤ ਰੰਗੀਆ ਕਬੂਤਰ ਬੋਲੇ।
ਆਹਾ
ਮਾਵਾਂ ਧੀਆਂ ਗਲ ਲੱਗੀਆਂ ਚਾਰੇ ਕੰਧਾਂ ਨੇ ਚੁਬਾਰੇ ਦੀਆਂ ਹਿੱਲੀਆਂ।
ਆਹਾ ਆਹਾ
ਹਾਂ,
ਮ- ਮੇਰਿਆਂ ਵੀਰਾਂ ਨੇ ਡੋਲਾ ਤੋਰ ਕੇ ਅਗਾਂਹ ਨੂੰ ਕੀਤਾ।
ਆਹਾ
ਸਕੀਆਂ ਮੇਰੀਆਂ ਭਾਬੀਆਂ ਨੇ ਡੋਲਾ ਤੋਰ ਕੇ ਕੱਚਾ ਦੁੱਧ ਪੀਤਾ।
ਓਏ ਹੋਏ ਹੋਏ, ਅੱਛਾ
ਅੱਛਾ, ਮੈਂ ਹੁਣ ਮੈਂ- ਮਾ- ਭਾਬੀ ਮੈਨੂੰ ਮਾਫ ਕਰ ਦੇ, ਤੂੰ ਹੁਣ ਜਿੱਤੀ ਤਾਂ ਮੈਂ ਹੁਣ ਹਾਰੀ।
ਇਹ ਕਿੱਧਰ ਨੂੰ ਲੱਗੀ ਗੱਲ?
ਮੈਂ ਸਹੁਰਿਆਂ ਦੇ ਚੱਲੀ।
ਤੇ ਮੈਂ ਨਹੀਂ ਹੁਣ ਤੇਰੀ ਕੋਈ ਸੁਣਨੀ।
ਬਾਬਲ ਮੈਨੂੰ ਬਾਬਲ ਬਾਬਲ
ਉਹ ਉਹਦੇ ਥੱਲੇ ਕੁਲਦੀਪ ਮਾਨਕ ਜੀ ਬੋਲੇ ਨੇ। ਹਾਂਜੀ ਮਾਨਕ ਸਾਹਿਬ,
ਡੈਡੀ ਤੁਸੀਂ ਸੁਣਾਓ ਆਣ ਕੇ ਉੱਪਰ ਆ ਜਾਓ।
ਸੁਰਾਂ ਦੇ ਬਾਦਸ਼ਾਹ, ਸੁਰਾਂ ਦੇ ਬਾਦਸ਼ਾਹ ਸਾਡੇ।
ਡੈਡੀ ਦੇ ਬਹੁਤ ਗਾਣੇ ਆਉਂਦੇ ਆ, ਸੁਣੀਏ ਡੈਡੀ ਕੋ ਅੱਜ ਇੱਕ ਗਾਣਾ।
ਬੜੇ ਬਹੁਤ ਬਹੁਤ ਆਓ ਫਿਰ, ਉਹ ਤਾਂ ਜਾਇਓ ਜਿੱਥੇ ਜਾਣਾ, ਆਣ ਕੇ ਸੁਣਿਓ,
ਲੈ ਉਹ ਬੀਬੀ ਨੇ ਕਹਾ ਥੋੜੀ ਮੈਂ ਵੀ ਪਤਾ ਜਿਹਾ ਪਾਟਾ ਵਾ
ਇਹ ਪਤਾ ਨੀ ਕਿੱਧਰ,
ਆਣ ਕੇ ਕਰੋ।
ਕੁੜੀਆਂ ਚੱਲੀਆਂ।
ਪਤਾ ਨੀ ਗਾਣਾ ਕਿੱਧਰੋਂ ਕਿੱਧਰ ਨੂੰ ਲੈ ਗਈ, ਸਮਝ ਨਹੀਂ ਆਈ।
ਆ ਕੱਚਾ ਦੁੱਧ ਪੀਤਾ ਤੇ ਮਿੱਠਾ ਕਿਹਨੇ ਪਾਉਣਾ ਸੀ?
ਨਹੀਂ ਸਮਝ ਤਾਂ ਇਹ ਤੇ ਭਾਬੀਆਂ ਭਾਬੀਆਂ ਨੇ ਖੁ- ਸ਼ੁਕਰ ਮਨਾਇਆ ਵੀ ਚੱਲ ਗਈ ਹੈ।
ਚਲ ਗਈ ਅਸੀਂ।
ਆਹੋ ਉਹ ਤਾਂ ਮੈਨੂੰ ਲੱਗ ਗਈ ਸਮਝ, ਅੱਗਿਓਂ ਗੱਲ ਨੂੰ ਹੋਰ ਪਾਸੇ ਚੰਡੀਗੜ੍ਹ ਵੱਲ ਨੂੰ ਲੈ ਗਈ ਨਾ ਗੱਲ ਨੂੰ।
ਆਹ ਆਹ ਵਿਗਾੜ ਨਹੀਂ ਲੱਗੀ, ਇੱਦਾਂ ਲੱਗੀ, ਉਹ ਚੇਤਾ ਭੁੱਲ ਗਿਆ ਨਾ।
ਚੇਤ ਆਓ ਆ ਆਈਏ ਬੀਬਾ ਨਰਿੰਦਰ ਬੀਬਾ ਜੀ ਆਏ ਨੇ।
ਹੈ ਨਹੀਂ ਬੋਲ।
ਉਹ ਗਾਣਾ ਸੁਣ ਕੇ ਤੇ ਇਹਨੂੰ ਵੀ ਪਤਾ ਨਹੀਂ ਕੀ ਹੁੰਦਾ, ਮੈਨੂੰ ਲੱਗਦਾ ਕਿ
ਹਾਂ, ਚੇਤਾ
ਇਹ ਨੀ ਇਹਨਾਂ ਦੇ ਕੋਈ ਹੈਗਾ।
ਪੁਰਾਣੇ ਨਾ ਉਹ ਇਹ ਕਈਆਂ ਦੀ ਨਾ ਰੀਝ ਹੁੰਦੀ
ਇਹ ਨਹੀਂ ਆ
ਉਹ ਯਾਰ ਉਹ ਕੀ
ਆ।
ਬੇਬਿਆਂ ਨੂੰ ਇਹ ਕੋ ਪੁੱਛੇ ਭਈ ਐਸਾ ਕਹਿੰਦੀ ਮੈਂ ਬੜੇ ਗੀਤ ਗਾਉਂਦੀ ਤੇ ਆ ਮੈਂ ਸੁਣ ਰਹੀ ਥੱਲੇ
ਨਿਮਰਤ ਖਹਿਰਾ ਤੇ ਕੌਰ ਵੀ
ਹਾਂ
ਉਹ ਛੱਲੀਆਂ। ਮੇਰੀ ਸੁਣ, ਇਹ ਪਤਾ ਕਿੱਦਾਂ ਗਾਉਂਦੇ ਆ?
ਤੂੰ ਕਰ
ਹਾਂਜੀ ਦੱਸੋ ਜੀ, ਤੁਸੀਂ ਸੁਣਾ ਦਿਓ ਮਾੜਾ ਜਿਹਾ।
ਹਾਏ ਸਾਹ ਚੜ੍ਹ ਪਹਿਲਾਂ ਆ ਜਾ।
ਚੱਲ ਸੁਣਾ ਦੇ ਮਾੜਾ ਜਿਹਾ।
ਨਹੀਂ।
ਤੇ ਹੋਲੀ ਆ ਜਾਂਦੀ ਮਾਤਾ ਹੌਸਲੇ ਨਾਲ।
ਛੱਲੀਆਂ ਮਾਵਾਂ ਧੀਆਂ ਮਿਲਣ ਲੱਗੀਆਂ, ਚਾਰੇ ਕੰਧਾਂ ਨੇ ਚਵਾਰੇ ਦੀਆਂ
ਆ ਸੁਣਾਓ, ਸੁਣਾਓ ਜੀ।
ਮੈਂ ਬੋਲ ਨਹੀਂ ਨਾ
ਹੱਲੀਆਂ।
ਹਾਂ
ਐਦਾਂ ਬੋਲਦੇ ਆ ਬੇਬੇ।
ਇਹ
ਆ ਤਾੜੀਆਂ,
ਮੈਂ ਕਹਾ ਤੇ
ਪਤਾ ਬੇਟਾ।
ਬਹੁਤ ਸੋਹਣਾ ਸੁਰ ਲਾਇਆ।
ਮੂਡ ਬਣਿਆ।
ਇਹ ਗੁਰਨਾਮ ਦੀ ਭੈਣ ਆ, ਸੁਰ ਟੇਡਾ ਮੇਡਾ ਲਾ ਗਈ ਆ ਜੀ, ਲਾ ਗਈ, ਲਾ ਗਈ।
ਬੀਬੀ ਬੀਬੀ ਤੇਰਾ ਪੋਨੇ ਪੱਤਾ ਗਲੇ ਵਾਲਾ, ਤੇਰਾ ਬੂਫਰ ਖਰਾਬ ਆ।
ਨਹੀਂ ਨਹੀਂ ਆਉਂਦਾ ਤੇ ਨਾ ਬੋਲੋ, ਹੈ
ਤੇ ਬਾ
ਆ ਕਹਿੰਦਾ ਕਹਿੰਦੇ ਨਹੀਂ ਆਉਂਦਾ ਤੇ ਨਾ ਬੋਲਿਆ ਕਰ।
ਰਹਿਣਾ ਨਹੀਂ ਬੋਲਣਾ।
ਦਾਜ ਦੇ ਕੇ ਤੋਰੀ ਬਾਬਲਾ ਧੀਆਂ ਨੇ ਤੇ ਪੁੱਤ ਬਣ ਕੇ ਕਮਾਇਆ ਘਰ ਤੇਰਾ।
ਅੱਛਾ ਆ ਦੱਸਿਓ ਵੀ ਇਹ ਬੇਬੇ ਸੋਹਣਾ ਬੋਲੀ ਕਿ ਮੈਂ ਬੋਲੀ, ਹੈਨਾ?
ਤੂੰ
ਹਾਂ ਕਮੈਂਟ
ਇਹ ਇੱਕ ਹੋਰ ਬੋਲ ਦੇਣੀ, ਇੱਕ ਟੱਪਾ ਹੋਰ,
ਭਾਈ ਤੂੰ ਸੋਹਣਾ ਬੋਲੀ, ਤੂੰ
ਤੂੰ ਸੋਹਣਾ ਬੋਲ।
ਇੱਕ ਟੱਪਾ ਹੋਰ ਬੋਲ ਦੇਣੀ।
ਭਾਈ ਸੋਹਣਾ ਬੋਲੀ।
ਹਾਂਜੀ ਹਾਂਜੀ ਸੁਣਾ ਦਿਓ ਜੀ।
ਜਦੋਂ ਤੇਰੇ ਵਰਗੇ ਬਥੇਰਾ ਬੋਲਦੇ ਸਾਡੇ ਸਾਡੀ ਕੋਲਾ ਵਰਗੀ ਬੋ-
ਫੀਤਾ ਇਹਨਾਂ ਸਕੀਆਂ ਭਾਬੀਆਂ ਸਕੀਆਂ ਭਾਬੀਆਂ ਨੇ ਡੋਲਾ ਤੋੜ ਕੇ ਕੱਚਾ ਦੁੱਧ ਪੀਤਾ।
ਉਹ ਚੁੱਪ। ਆ
ਆਈ ਬੇਬੇ ਏਦਾਂ ਬੋਲੇਗਾ।
ਆ ਆ ਆਏ ਉੱਪਰ ਆਓ ਮਹਾਰਾਜ ਜੀ, ਕੁਲਦੀਪ ਮਾਣਕ ਸਾਹਿਬ ਆਏ।
ਓ ਲੈ ਆਇਓ ਬਾਦਸ਼ਾਹ ਜੀ, ਆਇਓ ਤੁਸੀਂ ਵੀ। ਮਾੜੀ ਇੱਕ ਕਲੀ ਤੇ ਸੁਣਾ ਜਾਓ ਆ ਕੇ।
ਹਾਂਜੀ, ਬੀਬੀ ਫੇਲ ਕਰਤੀ ਨਰਿੰਦਰ ਬੀਬਾ ਨੇ, ਬੀਬੀ ਫੇਲ ਕਰਤੀ।
ਬੀਬੀ ਫੇਲ, ਕੁਲਦੀਪ ਕੌਰ ਬੀਬਾ ਜੀ ਜਿੱਤ ਗਏ ਨੇ।
ਲਓ ਜੀ, ਕੀ ਬਾਤ ਆ। ਸੋ Song ਵੀ ਤੁਹਾਡੇ ਮੂਹਰੇ ਪੇਸ਼ ਕਰਤੇ ਆ ਨਾਲ ਨਾਲ। ਸੋ ਅੱਜ ਲਈ ਵਲੌਗ ਇੰਨਾ ਕੁ, ਅੱਜ ਕਾਹਲੀ ਚ ਆ।
ਇੱਕ
ਮੰਮੀ ਚਾਹ ਤੇ ਦੇ ਜੋ ਮਾੜੀ ਜੀ।
ਕਲੀ ਅਜੇ ਮਾਨਕ ਸਾਹਿਬ ਥੱਲੇ ਤਿਆਰ ਹੋ ਰਹੇ ਨੇ, ਅਜੇ ਤੁੰਬੀ ਫੜਨਗੇ।
ਤੇ ਬਾਕੀ ਬਾਏ ਬਾਏ ਬੀਬੀ, ਬਾਏ ਬਾਏ ਕਰਦੇ ਵਲੌਗ ਨੂੰ। ਸੋ love you,
ਬਾਏ ਬਾਏ ਜੀ, bye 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 bye.
okay okay.
Sat Sri Akal ਸਾਰਿਆਂ ਨੂੰ, ਨਵੇਂ ਵਲੌਗ ਚ ਮਿਲਾਂਗੇ।
ਦੁਪਹਿਰ ਨੂੰ ਦੁਪਹਿਰ ਨੂੰ ਕਰਾਂਗੇ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।